ਆਖਰ ਕਿਉਂ ਆ? ਤੁਸੀਂ ਸੁਰਜੀਤ ਪਾਤਰ ਦੀ ਆਲੋਚਨਾ ਕਿਉਂ ਕਰ ਰਹੇ ਹੋ? ਕਿਹੜੇ ਐਂਗਲ ਤੋਂ ਕਰ ਰਹੇ ਹੋ?
ਉਹਦਾ ਰੂਪ ਪੱਖੋਂ ਅਮੀਰ ਕਵਿਤਾ ਆ, ਉਹਦੀ ਬਿੰਬਾਵਲੀ ਬਹੁਤ ਅਮੀਰ ਆ, ਉਹਦੀ ਭਾਸ਼ਾ ਬਹੁਤ ਅਮੀਰ ਹੈ, ਇਹ 'ਚ ਕੋਈ ਸ਼ੱਕ ਨਹੀਂ ਕਿਸੇ ਨੂੰ। ਪਰ ਜਦੋਂ ਆਪਾਂ ਵਿਚਾਰਧਾਰਾ ਦੀ ਗੱਲ ਕਰਦੇ ਹਾਂ ਤਾਂ ਉਹ ਪਰੋਲੇਤਾਰੀ ਦੀ ਵਿਚਾਰਧਾਰਾ ਨਹੀਂ ਗੀ ਉਹਦੇ 'ਚ, ਉਹ ਮੱਧ ਵਰਗ ਦੀ ਜਾਂ ਕਹਿ ਲਓ ਨਿੱਕ ਬੁਰਜੁਆ ਦੀ ਵਿਚਾਰਧਾਰਾ ਪੱਖੋਂ ਉਹ ਇਹ ਇਸ ਕੈਟਾਗਰੀ 'ਚ ਆਊਗੀ। ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ, ਜੁਗਾਂ ਤੋਂ ਕਾਫਲਿਆਂ ਦੇ ਮੇਰੇ ਪਿੱਛੇ ਗਵਾਹ ਬਣਦੇ। ਇਹ ਇੱਕ ਮੱਧ ਵਰਗੀ ਵਿਅਕਤੀਵਾਦ ਆ। ਇਹ 'ਚ ਮੈਂ ਆ ਕਿ ਮੇਰੇ ਪਿੱਛੇ ਲੋਕ ਚੱਲਦੇ ਆ, ਜਦ ਕਿ ਹਕੀਕਤ ਇਹ ਆ ਕਿ ਜਿਹੜੇ ਮਹਾਨ ਲੋਕ ਵੀ ਹੁੰਦੇ ਆ, ਵੱਡੇ ਆਗੂ ਵੀ ਹੁੰਦੇ ਆ, ਉਹ ਕਾਫਲਿਆਂ ਦਾ ਅੰਗ ਹੁੰਦੇ ਆ, ਕਾਫਲਿਆਂ ਦੇ ਅੰਗ ਸੰਗ ਚੱਲਦੇ ਆ। ਇਹ 'ਚ ਕਹਿੰਦਾ ਮੇਰੇ 'ਚੋਂ ਨਹਿਰੂ ਵੀ ਬੋਲਦਾ ਹੈ, ਮੇਰੇ 'ਚੋਂ ਮਾਓ ਵੀ ਬੋਲਦਾ ਹੈ। ਇਹ ਹਕੀਕਤ ਹੈ ਪਾਤਰ ਦੀ, ਇਹ ਪਾਤਰ ਦੇ ਵਿਚਾਰ ਨੇ, ਅਸਲ ਇਹ ਆ ਉਹ। ਇਹ ਦੋਵੇਂ ਹੀ ਜੇ ਇੱਕ ਬੰਦੇ 'ਚ ਬੋਲਦੇ ਆ ਤਾਂ ਇਹ ਤਾਂ ਮੰਨ ਲਓ ਵਿਚਾਰਾਂ ਦੇ ਖੇਤਰ 'ਚ ਬਹੁਤ ਕਨਫਿਊਜ਼ ਆ ਉਹ। ਹੁਣ ਪਾਤਰ ਦੀ ਕਵਿਤਾ ਵਿੱਚ ਲੀਨੀਅਰਿਟੀ ਹੈ, ਇੱਕ ਪਾਸੜਪੁਣਾ। ਜੋ ਮਾਰਕਸਵਾਦੀ ਦ੍ਰਿਸ਼ਟੀਕੋਣ ਤੋਂ ਜੋ ਕਵੀ ਲਿਖਦੇ ਆ ਉਹ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ।
ਤੁਸੀਂ ਪਾਤਰ ਸਾਹਿਬ ਨੂੰ ਸ਼ਰਧਾਂਜਲੀਆਂ ਵੀ ਦਿੰਦੇ ਹੋ, ਤੁਸੀਂ ਉਹਨਾਂ ਦੀਆਂ ਕਵਿਤਾਵਾਂ ਨੂੰ ਪੋਸਟਰਾਂ ਜ਼ਰੀਏ ਵੇਚਦੇ ਵੀ ਹੋ, ਸੇਲ ਕਰਦੇ ਹੋ, ਹਨਾ, ਕਿਤਾਬਾਂ ਜ਼ਰੀਏ ਪਾਤਰ ਸਾਹਿਬ ਨੂੰ ਵੇਚਦੇ ਹੋ, ਤੇ ਦੂਜੇ ਪਾਸੇ ਉਹਨਾਂ ਨੂੰ ਇਹ ਕਹਿ ਰਹੇ ਹੋ ਕਿ ਉਹ ਲੋਕ ਪੱਖੀ ਉਸ ਤਰ੍ਹਾਂ ਲਿਖ ਨਹੀਂ ਪਾਇਆ, ਇਨਕਲਾਬੀ ਕਵੀ ਨਹੀਂ ਸੀ।
ਨਹੀਂ, ਇਨਕਲਾਬੀ ਕਵੀ ਤਾਂ ਉਹ ਹੈ ਹੀ ਨਹੀਂ ਸੀ। ਪਰ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਦੀ ਹਰ ਕਵਿਤਾ ਹੀ ਮਾੜੀ ਹੈ, ਇਹ ਨਹੀਂ ਕਹਿ ਸਕਦੇ। ਆਸ਼ ਕਿਤੇ ਵੀ ਜਮਾਤੀ ਸਾਂਝ ਭਿਆਲੀ ਦੀ ਗੱਲ ਨਹੀਂ ਕਰਦਾ ਆਪਣੀ ਕਵਿਤਾ 'ਚ। ਇਹ ਤਾਂ ਸੱਤਾ ਦੇ ਨਾਲ ਇਹ ਸੀਗਾ, ਇਹਦੀ ਸਾਂਝ ਭਿਆਲੀ ਸੀਗੀ, ਇਹਨੇ ਅਵਾਰਡ ਵੀ ਲਏ। ਉਹਨਾਂ ਦੀ ਕਵਿਤਾ 'ਚ ਕਿਤੇ ਮਜ਼ਦੂਰ ਨਹੀਂ ਆਉਂਦਾ, ਕਿਤੇ ਵੀ ਮਜ਼ਦੂਰ ਨਹੀਂ ਹੈਗਾ, ਕਿਸੇ ਵੀ ਕਵਿਤਾ 'ਚ ਮਜ਼ਦੂਰ ਦੀ ਚਰਚਾ ਨਹੀਂ ਆਉਂਦੀ। ਉਹ ਜਦੋਂ ਸੱਤਾ ਦੇ ਨਾਲ ਮੇਲ ਮਿਲਾਪ ਲੈ ਕੇ ਚੱਲਦੇ, ਉਹਦੇ ਅਵਾਰਡ ਲੈਂਦੇ ਹੋ, ਫਿਰ ਤੁਹਾਡੀ ਕਵਿਤਾ ਵਿੱਚ ਉਹ ਖਾੜਕੂ ਬਣਾ ਹੀ ਨਹੀਂ ਸਕਦਾ। ਲੋਕ ਵਿਰੋਧੀ ਹੀ ਨੇ, ਲੋਕਾਂ ਦੇ ਦੁਸ਼ਮਣ ਨੇ, ਇਹ ਤਾਂ ਨਹੀਂ ਮੈਂ ਕਹਿ ਸਕਦਾ ਉਹਨਾਂ ਨੂੰ, ਪਰ ਉਹਨਾਂ ਦੀ ਕਵਿਤਾ ਦੇ ਵਿੱਚ ਅਜਿਹੇ ਚੀਜ਼ਾਂ ਹੈਗੀਆਂ ਨੇ, ਅਜਿਹਾ ਸੰਦੇਸ਼ ਹੈਗਾ ਜਿਹੜੀ ਲੋਕਾਂ ਦੀ ਚੇਤਨਾ ਨੂੰ ਪਿੱਛੇ ਲੈ ਕੇ ਜਾਣ ਵਾਲਾ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਸੁਰਜੀਤ ਪਾਤਰ ਪੰਜਾਬੀ ਦੇ ਵੱਡੇ ਕਵੀ ਹੋਏ ਨੇ। ਉਹਨਾਂ ਦੇ ਵੱਡੇ ਹੋਣ ਦਾ ਸਬੂਤ ਇੱਕ ਇਹ ਵੀ ਹੈ ਕਿ ਉਹਨਾਂ ਦੀਆਂ ਗਜ਼ਲਾਂ, ਉਹਨਾਂ ਦੀਆਂ ਕਵਿਤਾਵਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਲਹਿੰਦੇ ਪੰਜਾਬ ਦੇ ਵਿੱਚ ਬੜੀਆਂ ਮਕਬੂਲ ਹੋਈਆਂ ਨੇ ਤੇ ਉਹਨਾਂ ਦੇ ਤੁਰ ਜਾਣ ਤੋਂ ਬਾਅਦ ਵੀ ਉਹਨਾਂ ਦੀਆਂ ਕਵਿਤਾਵਾਂ, ਗਜ਼ਲਾਂ, ਗੀਤ ਜਿੰਨਾ ਵੀ ਉਹਨਾਂ ਨੇ ਲਿਖਿਆ, ਉਹਨਾਂ ਤੇ ਲਗਾਤਾਰ ਚਰਚਾ ਛਿੜੀ ਹੋਈ ਆ। ਸੁਰਜੀਤ ਪਾਤਰ ਹੋਣਾਂ ਤੇ ਸਮਾਗਮ ਹੋ ਰਹੇ ਨੇ, ਹਾਲੇ ਤੱਕ ਵੀ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਤੇ ਇਹਦੇ ਵਿੱਚ ਹੀ ਇੱਕ ਡਿਬੇਟ ਵੀ ਛਿੜ ਰਹੀ ਆ ਕਿ ਸੁਰਜੀਤ ਪਾਤਰ ਹੁਣੀ ਕਿਹੋ ਜਿਹਾ ਲਿਖ ਪਾਏ, ਆਲੋਚਨਾ ਹੋ ਰਹੀ ਆ। ਤਾਂ ਆਪਾਂ ਗੱਲਬਾਤ ਕਰਨ ਦੇ ਲਈ ਪ੍ਰਤੀਬੱਧ ਦੇ ਸੰਪਾਦਕ ਬਾਈ ਸੁਖਵਿੰਦਰ ਹੋਣਾਂ ਕੋਲੇ ਆਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਸੁਰਜੀਤ ਪਾਤਰ ਹੋਣਾਂ ਦੀ ਲੇਖਣੀ ਬਾਰੇ। ਸੁਖਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸੁਰਜੀਤ ਪਾਤਰ ਹੋਣਾਂ ਬਾਰੇ ਜਿੱਥੇ ਵੱਡੇ ਵੱਡੇ ਸਮਾਗਮ ਹੋ ਰਹੇ ਨੇ ਜੀ, ਉੱਥੇ ਇੱਕ ਬਹਿਸ ਵੀ ਛਿੜੀ ਹੋਈ ਆ, ਜਿਹੜੀ ਕਿ ਬਹਿਸ ਤੁਹਾਡੇ ਵੱਲੋਂ ਵੀ ਹੈਗੀ ਆ ਇੱਕ, ਤੁਸੀਂ ਸੁਰਜੀਤ ਪਾਤਰ ਦੀ ਆਲੋਚਨਾ ਕਰ ਰਹੇ ਹੋ। ਆਖਰ ਕਿਉਂ ਆ ਤੁਸੀਂ ਸੁਰਜੀਤ ਪਾਤਰ ਦੀ ਆਲੋਚਨਾ ਕਿਉਂ ਕਰ ਰਹੇ ਹੋ, ਕਿਹੜੇ ਐਂਗਲ ਤੋਂ ਕਰ ਰਹੇ ਹੋ?
ਹਾਂਜੀ, ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਮਤਲਬ ਇਹ ਨਹੀਂ ਮੰਨਦੇ ਕਿ ਸੁਰਜੀਤ ਪਾਤਰ ਕੋਈ ਲੋਕ ਵਿਰੋਧੀ ਕਵੀ ਆ ਜਾਂ ਉਹਦਾ ਜੀਵਨ ਜਾਂ ਉਹਦਾ ਕੁੱਲ ਵਿਹਾਰ ਹੀ ਲੋਕ ਵਿਰੋਧੀ ਸੀਗਾ। ਗੱਲ ਇਹ ਵੀ ਜਿਸ ਢੰਗ ਨਾਲ ਸੁਰਜੀਤ ਪਾਤਰ ਨੂੰ ਉਚਾਇਆ ਜਾ ਰਿਹਾ ਕੁਛ ਲੋਕਾਂ ਵੱਲੋਂ, ਉਹਦਾ ਜਿਹੜਾ ਮਤਲਬ ਇੱਕ ਪੱਖ ਦੀ ਗੱਲ ਤਾਂ ਹੋ ਰਹੀ ਹੈ ਵੀ ਸੁਰਜੀਤ ਪਾਤਰ ਦੀ ਕਵਿਤਾ 'ਚ ਚੰਗਾ ਕੀ ਸੀਗਾ, ਉਹ ਦੂਸਰੇ ਪੱਖ ਦੀ ਚਰਚਾ ਬਿਲਕੁਲ ਹੀ ਗਾਇਬ ਆ। ਜਾਣੀ ਜੇ ਅਸੀਂ ਮਾਰਕਸਵਾਦੀ ਹਾਂ, ਬਹੁਤ ਸਾਰੇ ਮਾਰਕਸਵਾਦੀ ਜਾਂ ਕਮਿਊਨਿਸਟ ਇਨਕਲਾਬੀ ਧਿਰਾਂ ਵੀ ਸੁਰਜੀਤ ਪਾਤਰ ਨੂੰ ਅਪਹੋਲਡ ਕਰ ਰਹੀਆਂ ਨੇ, ਉਹਦਾ ਸਮੁੱਚਤਾ ਵਿੱਚ ਕੋਈ ਵਿਸ਼ਲੇਸ਼ਣ ਨਹੀਂ ਕਰ ਰਹੀਆਂ। ਵਿਸ਼ਲੇਸ਼ਣ ਦਾ ਮਤਲਬ ਇਹ ਹੈ ਕਿ ਉਹ ਸੁਰਜੀਤ ਪਾਤਰ ਦੀ ਕਵਿਤਾ ਦੇ ਦੋਵੇਂ ਪੱਖ ਨਹੀਂ ਸਾਹਮਣੇ ਲੈ ਕੇ ਆ ਰਹੀਆਂ, ਇੱਕ ਪੱਖ 'ਤੇ ਜ਼ੋਰ ਦਿੱਤਾ ਜਾ ਰਿਹਾ। ਸਾਡਾ ਹੀ ਮੰਨਣਾ ਸੁਰਜੀਤ ਪਾਤਰ ਦੀਆਂ ਮਤਲਬ ਕਈ ਕਵਿਤਾਵਾਂ ਨੇ ਜਿਹੜੀਆਂ ਆਪਾਂ ਛਾਪ ਸਕਦੇ ਹਾਂ, ਜਿਹੜੀਆਂ ਆਪਾਂ ਗਾ ਸਕਦੇ ਹਾਂ, ਲੋਕਾਂ ਦੇ ਜਿਹੜੇ ਸੰਘਰਸ਼ ਨੇ ਉਹਨਾਂ ਦੇ ਇਕੱਠ ਹੁੰਦੇ ਉਹਨਾਂ 'ਚ ਵੀ ਗਾਈਆਂ ਜਾ ਸਕਦੀਆਂ, ਪਰ ਸਾਰੀਆਂ ਦੀ ਸਾਰੀਆਂ ਸੁਰਜੀਤ ਪਾਤਰ ਦੀਆਂ ਕਵਿਤਾਵਾਂ ਅਜਿਹੀਆਂ ਨਹੀਂ ਕਿ ਉਹਨਾਂ ਨੂੰ ਇਸ ਤਰ੍ਹਾਂ ਉਚਾਇਆ ਜਾਵੇ। ਜਿਵੇਂ ਮਤਲਬ ਸੁਰਜੀਤ ਪਾਤਰ ਦੀ ਹੁਣ ਮਤਲਬ ਬਹੁਤ ਮਸ਼ਹੂਰ ਕਵਿਤਾ ਆ, ਹੈ ਨਾ, ਇੱਕ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਉਹਦੇ ਵਿੱਚ ਮਤਲਬ ਹੁਣ ਕੁਛ ਚੰਗੀਆਂ ਗੱਲਾਂ ਵੀ ਨੇ, ਕੁਛ ਗਲਤ ਗੱਲਾਂ ਵੀ ਨੇ ਪੂਰੇ ਗੀਤ ਦੇ ਵਿੱਚ। ਜਿਵੇਂ ਹੁਣ ਗਲਤ ਗੱਲਾਂ ਦੀ ਆਪਾਂ ਗੱਲ ਕਰੀਏ, ਮਤਲਬ ਇਹ ਉਹ ਪ੍ਰਵਾਸ ਜਿਹੜਾ ਹੋ ਰਿਹਾ ਪੰਜਾਬ ਤੋਂ ਜਾਂ ਕਿਸੇ ਹੋਰਾਂ ਸਾਰੇ ਦੁਨੀਆ 'ਚ ਇੱਕ ਪ੍ਰਵਾਸ ਦਾ ਵਰਤਾਰਾ ਚੱਲ ਰਿਹਾ, ਉਹਦੇ ਪ੍ਰਤੀ ਉਹਦੀ ਸੋਚ ਬੜੀ ਨੈਗੇਟਿਵ ਹੈ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ, ਕੋਈ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ 'ਤੇ ਰਿਖੋੜ ਜਾ ਬਹਿਣਗੇ। ਇਹਦੇ ਵਿੱਚ ਹੁਣ ਮਤਲਬ ਇਹ ਪ੍ਰਵਾਸ ਪ੍ਰਤੀ ਕੋਈ ਮਾਰਕਸਵਾਦੀ ਦ੍ਰਿਸ਼ਟੀਕੋਣ ਨਹੀਂ ਗਾ। ਮਾਰਕਸਵਾਦੀ ਦ੍ਰਿਸ਼ਟੀਕੋਣ ਇਹ ਆ ਕਿ ਜਿਹੜਾ ਦੁਨੀਆ ਦੇ ਵਿੱਚ ਪ੍ਰਵਾਸ ਹੈ, ਪਹਿਲੀ ਗੱਲ ਤਾਂ ਅਟੱਲ ਹੈ ਇਹ ਅੱਜ ਦੇ ਸੰਸਾਰ ਵਿੱਚ। ਪ੍ਰਵਾਸ ਯੁੱਗਾਂ ਤੋਂ ਹੁੰਦਾ ਆ। ਮਨੁੱਖ ਹਮੇਸ਼ਾ ਮਾੜੀਆਂ ਹਾਲਤਾਂ ਤੋਂ ਚੰਗੀਆਂ ਹਾਲਤਾਂ ਵੱਲ ਨੂੰ ਪ੍ਰਵਾਸ ਕਰਦਾ। ਮਤਲਬ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਸੰਸਾਰ ਦੇ ਵਿੱਚ ਅਸਾਵਾਂ ਵਿਕਾਸ ਹੈ, ਕੁਝ ਇਲਾਕੇ ਕੁਝ ਸ਼ਹਿਰ ਬਹੁਤ ਵਿਕਸਿਤ ਨੇ, ਕੁਝ ਬਹੁਤ ਪਛੜ ਗਏ। ਜੇ ਪੰਜਾਬ ਦੇ ਵਿੱਚ ਵਿਦੇਸ਼ਾਂ ਨੂੰ ਵੀ ਹੋ ਰਿਹਾ ਪ੍ਰਵਾਸ, ਪੰਜਾਬ ਦੇ ਪਿੰਡਾਂ ਤੋਂ ਹੀ ਪੰਜਾਬ ਦੇ ਸ਼ਹਿਰਾਂ ਵੱਲ ਨੂੰ ਤੇ ਦੇਸ਼ ਦੇ ਹੋਰ ਸ਼ਹਿਰਾਂ ਵੱਲ ਨੂੰ ਵੀ ਹੋ ਰਿਹਾ, ਪੰਜਾਬ ਤੋਂ ਕੈਨੇਡਾ ਅਮਰੀਕਾ ਨੂੰ ਵੀ ਹੋ ਰਿਹਾ ਪ੍ਰਵਾਸ। ਜਿਵੇਂ ਉਹ ਜਿੱਥੇ ਉਜਰਤਾਂ ਜ਼ਿਆਦਾ ਨੇ, ਤਨਖਾਹਾਂ ਜ਼ਿਆਦਾ ਨੇ, ਲੋਕ ਉੱਧਰ ਨੂੰ ਪ੍ਰਵਾਸ ਕਰਦੇ ਆ। ਦੂਜੇ ਪਾਸੇ ਯੂਪੀ ਬਿਹਾਰ ਜਾਂ ਪਛੜੇ ਇਲਾਕਿਆਂ ਤੋਂ ਪੰਜਾਬ ਨੂੰ ਵੀ ਪ੍ਰਵਾਸ ਹੋ ਰਿਹਾ। ਇਹ ਨਾ ਟਾਲੀ ਜਾ ਸਕਣ ਵਾਲੀ ਚੀਜ਼ ਆ। ਇਹ 'ਚ ਲੋਕਾਂ ਦੀ ਬਿਹਤਰੀ ਹੈ, ਲੋਕਾਂ ਦਾ ਭਲਾ ਹੈ ਇਹਦੇ ਵਿੱਚ, ਕਿਉਂਕਿ ਹਰ ਮਨੁੱਖ ਨੂੰ ਆਪਣਾ ਪਤਾ ਹੁੰਦਾ ਕਿ ਕੋਈ ਵੀ ਬੰਦਾ ਚੰਗੀ ਤੋਂ ਮਾੜੀ ਥਾਂ ਨੂੰ ਨਹੀਂ ਜਾਂਦਾ, ਮਾੜੀ ਤੋਂ ਹੀ ਚੰਗੀ ਥਾਂ ਨੂੰ ਜਾਂਦਾ ਹੁੰਦਾ ਹਮੇਸ਼ਾ। ਜਾਣੀ ਚਲ ਸੁਰਜੀਤ ਪਾਤਰ ਦੀ ਇਹ ਸੋਚ ਨਹੀਂ ਹੋ ਸਕਦੀ, ਪਰ ਜਿਹੜੇ ਰੈਵੋਲੂਸ਼ਨਰੀ ਨੇ ਉਹਨਾਂ ਦੀ ਇਹ ਸੋਚ ਨਹੀਂ ਗੀ। ਹੁਣ ਇੱਕ ਹੋਰ ਇਸੇ ਦਾ ਇੱਕ ਹੋਰ ਪਹਿਰਾ ਆਉਂਦਾ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਇਹਨਾਂ ਨੂੰ ਉੱਜੜੇ ਘਰੀਂ ਜਾਣ ਹੁਣ ਇਹ ਕਦੋਂ ਤੇ ਕਿੱਥੇ ਖੜ੍ਹੇ ਰਹਿਣਗੇ। ਮਤਲਬ ਇਹਦੇ ਵਿੱਚ ਇਹ ਵੀ ਅਦਾਲਤਾਂ 'ਚੋਂ ਇਨਸਾਫ ਮਿਲਦਾ ਨਹੀਂ, ਇਹ ਇੱਕ ਪੱਖ ਹੈ ਇਸ ਚੀਜ਼ ਦਾ। ਦੂਸਰਾ ਪੱਖ ਇਹ ਹੈ ਕਿ ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਆਪਣੇ ਹੱਕ ਲੈਣੇ ਵੀ ਜਾਣਦੇ, ਉਹ ਅਦਾਲਤਾਂ ਨੂੰ ਵੀ ਝੁਕਾਉਂਦੇ ਆ, ਮਤਲਬ ਪਾਰਲੀਮੈਂਟ ਨੂੰ ਵੀ ਝੁਕਾਉਂਦੇ ਨੇ। ਇਹ ਪੱਖ ਗਾਇਬ ਹੈ। ਇਹ 'ਚ ਉਹ ਇਹ ਦਿਖਾਉਂਦਾ ਕਿ ਮਨੁੱਖ ਬੇਵਸ ਆ, ਸੱਤਾ ਦੇ ਅੱਗੇ ਬੇਵਸੀ ਆ ਉਹਦੀ। ਇਹ ਇਸ ਤਰ੍ਹਾਂ ਦੀ ਗੱਲਾਂ ਹੁਣ ਇਹਨਾਂ ਦੀ ਚਰਚਾ ਨਹੀਂ ਹੁੰਦੀ। ਜੇ ਆਪਾਂ ਹੋਰ ਵੀ ਇਹਦੀਆਂ ਮਤਲਬ ਕਵਿਤਾਵਾਂ, ਜਿਹੜੀ ਬਹੁਤ ਫੇਮਸ ਕਵਿਤਾਵਾਂ ਨੇ ਜਾਂ ਜਿਹੜੇ ਲੋਕਾਂ ਦੇ ਮੂੰਹ 'ਤੇ ਚੜ੍ਹੀਆਂ ਹੋਈਆਂ ਕਵਿਤਾਵਾਂ ਨੇ, ਉਹਨਾਂ ਦੀ ਚਰਚਾ ਕਰੀਏ। ਜੇ ਮੰਨ ਲਓ ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ, ਜੁਗਾਂ ਤੋਂ ਕਾਫਲਿਆਂ ਦੇ ਮੇਰੇ ਪਿੱਛੇ ਗਵਾਹ ਬਣਦੇ। ਇਹ ਇੱਕ ਮੱਧ ਵਰਗੀ ਵਿਅਕਤੀਵਾਦ ਆ। ਇਹ 'ਚ ਮੈਂ ਆ ਕਿ ਮੇਰੇ ਪਿੱਛੇ ਲੋਕ ਚੱਲਦੇ ਆ, ਜਦ ਕਿ ਹਕੀਕਤ ਇਹ ਆ ਕਿ ਜਿਹੜੇ ਮਹਾਨ ਲੋਕ ਵੀ ਹੁੰਦੇ ਆ, ਵੱਡੇ ਆਗੂ ਵੀ ਹੁੰਦੇ ਆ, ਉਹ ਕਾਫਲਿਆਂ ਦਾ ਅੰਗ ਹੁੰਦੇ ਆ, ਕਾਫਲਿਆਂ ਦੇ ਅੰਗ ਸੰਗ ਚੱਲਦੇ ਆ। ਜਿਹੜੇ ਲੋਕ ਆ, ਲੋਕਾਂ 'ਚੋਂ ਹੀ ਲੋਕਾਂ ਦੇ ਲੀਡਰ ਰਹਿਬਰ ਪੈਦਾ ਹੁੰਦੇ ਆ, ਨਾ ਕਿ ਰਹਿਬਰ ਅਜਿਹੀ ਕੋਈ ਚੀਜ਼ ਹੁੰਦੇ ਆ ਜਿਨ੍ਹਾਂ ਮਗਰ ਲੋਕ ਬਸ ਲੱਗ ਜਾਂਦੇ ਆ। ਮਤਲਬ ਇਸ ਤਰ੍ਹਾਂ ਦਾ ਮਤਲਬ ਹੋਰ ਬਹੁਤ ਸਾਰੇ ਮਤਲਬ ਜਿਵੇਂ ਆਹ ਘਰ ਘਰ ਕਵਿਤਾ, ਇਹਦੇ 'ਚ ਇਹ 'ਚ ਕਹਿੰਦਾ ਮੇਰੇ 'ਚ ਨਹਿਰੂ ਵੀ ਬੋਲਦਾ ਹੈ, ਮੇਰੇ 'ਚ ਮਾਓ ਵੀ ਬੋਲਦਾ ਹੈ। ਇਹ ਹਕੀਕਤ ਹੈ ਪਾਤਰ ਦੀ, ਇਹ ਪਾਤਰ ਦੇ ਵਿਚਾਰ ਨੇ, ਅਸਲ ਇਹ ਆ ਉਹ ਜਾਣੀ ਉਹਨੂੰ ਇਹ ਸਪਸ਼ਟ ਨਹੀਂ ਗਾ ਵੀ ਕਿਹੜਾ ਵਿਚਾਰ ਸਹੀ ਹੈ। ਨਹਿਰੂ ਤੇ ਮਾਓ ਜੇ ਦੇਖਿਆ ਜਾਵੇ ਦੋ ਅਲੱਗ-ਅਲੱਗ ਜਮਾਤਾਂ ਦੀ ਪ੍ਰਤੀਨਿਧਤਾ ਕਰਦੇ ਨੇ, ਨੁਮਾਇੰਦਗੀ ਕਰਦੇ ਨੇ। ਨਹਿਰੂ ਕਿਹਾ ਜਾਵੇ ਇੱਕ ਲੁਟੇਰੀ ਜਮਾਤ ਦੀ ਪ੍ਰਤੀਨਿਧਤਾ ਕਰਦਾ, ਮਾਓ ਦੱਬੇ ਕੁਚਲੇ ਲੋਕਾਂ ਦੀ ਪ੍ਰਤੀਨਿਧਤਾ ਕਰਦਾ। ਇਹ ਦੋਵੇਂ ਹੀ ਜੇ ਇੱਕ ਬੰਦੇ 'ਚ ਬੋਲਦੇ ਆ ਤਾਂ ਇਹ ਤਾਂ ਮੰਨ ਲਓ ਵਿਚਾਰਾਂ ਦੇ ਖੇਤਰ 'ਚ ਬਹੁਤ ਕਨਫਿਊਜ਼ ਆ ਉਹ। ਹਾਂਜੀ,
ਮੈਂ ਥੋੜ੍ਹੀ ਗੱਲ ਰੱਖਣੀ ਚਾਹੂੰਗਾ। ਜਿਵੇਂ ਤੁਸੀਂ ਕਿਹਾ ਕਿ ਮਾਰਕਸਵਾਦੀ ਐਂਗਲ ਤੇ ਫਿੱਟ ਨਹੀਂ ਬੈਠਦੀ ਹੈ ਨਾ, ਪੂਰੀ ਨਹੀਂ ਉਤਰਦੀ, ਕੀ ਕਿਸੇ ਲੇਖਕ ਦਾ ਮਾਰਕਸਵਾਦੀ ਹੋਣਾ ਜ਼ਰੂਰੀ ਆ ਵੀ ਜਾਂ ਉਹ ਉਸੇ ਐਂਗਲ ਤੇ ਗੱਲ ਕਰੇ? ਕੀ ਉਹ ਗੈਰ ਮਾਰਕਸਵਾਦੀ ਹੋ ਕੇ ਵੀ ਚੰਗਾ ਲਿਖ ਸਕਦਾ?
ਹਾਂਜੀ, ਬਿਲਕੁਲ, ਗੈਰ ਮਾਰਕਸਵਾਦੀ ਹੋ ਕੇ ਵੀ ਚੰਗਾ ਲਿਖ ਸਕਦਾ ਕੁਛ ਹੱਦ ਤੱਕ, ਪਰ ਸਮੁੱਚਤਾ 'ਚ ਉਹਦੀ ਕਵਿਤਾ ਜਿਹੜੀ ਆ ਉਹਦੇ 'ਚ ਉਹਦੀ ਵਿਚਾਰਧਾਰਾ ਦੀ ਰੰਗਤ ਆਊਗੀ। ਜਿਵੇਂ ਮਾਰਕਸਵਾਦੀਆਂ ਦੇ ਮੁਤਾਬਕ ਜੇ ਅਸੀਂ ਮਾਰਕਸ, ਦੁਨੀਆ 'ਚ ਦੋ ਹੀ ਵਿਚਾਰਧਾਰਾਵਾਂ ਨੇ, ਇੱਕ ਸਰਮਾਏਦਾਰ ਜਮਾਤ ਦੀ ਵਿਚਾਰਧਾਰਾ, ਇੱਕ ਮਜ਼ਦੂਰ ਜਮਾਤ ਦੀ ਵਿਚਾਰਧਾਰਾ। ਦੁਨੀਆ 'ਚ ਬਹੁ ਗਿਣਤੀ ਮਜ਼ਦੂਰ ਨੇ, ਮਜ਼ਦੂਰ ਲੁੱਟੇ ਜਾਂਦੇ, ਦੱਬੇ ਕੁਚਲੇ ਜਾਂਦੇ। ਦੁਨੀਆ ਭਰ ਦੇ ਵਿੱਚ ਜਿਹੜੇ ਕਮਿਊਨਿਸਟ ਨੇ ਉਹਨਾਂ ਦੀ ਮੁਕਤੀ ਲਈ ਲੜਦੇ ਆ। ਉਹਨਾਂ ਦੀ ਮੁਕਤੀ ਦਾ ਇੱਕ ਸਿਧਾਂਤ ਹੈ ਜਿਹਨੂੰ ਮਾਰਕਸਵਾਦ, ਲੈਨਿਨਵਾਦ, ਅੱਜ ਮਾਓਵਾਦ ਵੀ ਕਿਹਾ ਜਾਂਦਾ। ਜਿਵੇਂ ਇਹਦੇ ਮਤਲਬ ਇੱਕ ਕਸੌਟੀ ਆ, ਯਾਨੀ ਮਾਰਕਸਵਾਦੀ ਨਜ਼ਰੀਏ ਤੋਂ ਆਪਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹਾਂ। ਜੇ ਆਪਾਂ ਮਾਰਕਸਵਾਦੀ ਹਾਂ, ਜੇ ਕੋਈ ਮਾਰਕਸਵਾਦੀ ਨੂੰ ਉਹਨਾਂ ਕੋਲ ਬਹਿਸ ਨਹੀਂ ਹੈਗੀ, ਉਹਦਾ ਇੱਕ ਆਪਣਾ ਨਜ਼ਰੀਆ ਹੋ ਸਕਦਾ। ਸਾਡੀ ਬਹਿਸ ਉਹਨਾਂ ਲੋਕਾਂ ਨਾਲ ਜਿਹੜੇ ਆਪਣਾ ਨੂੰ ਕਹਾਂਦੇ ਤਾਂ ਮਾਰਕਸਵਾਦੀ ਆ, ਪਰ ਜਦੋਂ ਕਿਸੇ ਚੀਜ਼ ਦਾ ਵਿਸ਼ਲੇਸ਼ਣ ਕਰਦੇ, ਜਦੋਂ ਵਿਸ਼ਲੇਸ਼ਣ ਕਰਦੇ ਹੀ ਨਹੀਂ, ਜਦੋਂ ਉਹਦੇ ਬਾਰੇ ਕੋਈ ਗੱਲ ਕਰਦੇ ਆ ਤਾਂ ਉਹਦੇ ਵਿੱਚ ਕੋਈ ਮਾਰਕਸਵਾਦ ਨਹੀਂ ਹੁੰਦਾ। ਜਿਵੇਂ ਅੱਜ ਮਤਲਬ ਪਾਤਰ ਦੀ, ਜਿਵੇਂ ਮਤਲਬ ਕਵਿਤਾ ਨੂੰ ਪਰਖਣ ਦੇ ਚਾਰ ਪੈਮਾਨੇ ਨੇ ਮਾਰਕਸਵਾਦ ਦੇ ਮੁਤਾਬਕ ਮੋਟੇ-ਮੋਟੇ। ਮਤਲਬ ਸਾਹਿਤ ਜਾਂ ਕਵਿਤਾ ਦੀ ਵਿਚਾਰਧਾਰਾ ਕੀ ਆ, ਸਾਹਿਤ ਜਾਂ ਕਵਿਤਾ ਦਾ ਫਲਸਫਾ ਕੀ ਆ, ਸਾਹਿਤ ਜਾਂ ਕਵਿਤਾ ਦੀ ਸਿਆਸਤ ਕੀ ਆ, ਤੇ ਕਵਿਤਾ ਦਾ ਰੂਪ ਕੀ ਆ। ਜੇ ਰੂਪ ਪੱਖੋਂ ਪਾਤਰ ਦੀ ਗੱਲ ਕਰੀਏ, ਪਾਤਰ ਦੀ ਕਵਿਤਾ ਦੀ, ਉਹਨੇ ਖੁੱਲ੍ਹੀਆਂ ਵੀ ਕਵਿਤਾਵਾਂ ਲਿਖੀਆਂ, ਉਹਨੇ ਛੰਦਬੱਧ ਕਵਿਤਾਵਾਂ ਵੀ ਲਿਖੀਆਂ, ਉਹਨੇ ਗਜ਼ਲਾਂ ਵੀ ਲਿਖਿਆ, ਗੀਤ ਵੀ ਲਿਖੇ ਨੇ, ਹੈ ਨਾ। ਰੂਪ ਦੇ ਵਿੱਚ ਜਾਣੀ ਕਿਹਾ ਜਾਵੇ ਉਹ ਇੱਕ ਕਵਿਤਾ ਹੈ। ਬਹੁਤ ਸਾਰੇ ਲੋਕ ਤਾਂ ਅਜਿਹੀ ਕਵਿਤਾ ਲਿਖਦੇ, ਉਹ ਕਵਿਤਾ ਦੀ ਕੈਟਾਗਰੀ 'ਚ ਨਹੀਂ ਆਉਂਦੀ। ਪਾਤਰ ਨੇ ਜੋ ਲਿਖਿਆ ਘੱਟੋ ਘੱਟ ਉਹਨੂੰ ਆਪਾਂ ਕਵਿਤਾ ਕਹਿ ਸਕਦੇ, ਇਹ ਕਵਿਤਾ ਆ, ਠੀਕ। ਉਹਦਾ ਰੂਪ ਪੱਖੋਂ ਅਮੀਰ ਕਵਿਤਾ ਆ, ਉਹਦੀ ਬਿੰਬਾਵਲੀ ਬਹੁਤ ਅਮੀਰ ਆ, ਉਹਦੀ ਭਾਸ਼ਾ ਬਹੁਤ ਅਮੀਰ ਆ, ਇਹ 'ਚ ਕੋਈ ਸ਼ੱਕ ਨਹੀਂ ਕਿਸੇ ਨੂੰ। ਪਰ ਜਦੋਂ ਆਪਾਂ ਵਿਚਾਰਧਾਰਾ ਦੀ ਗੱਲ ਕਰਦੇ ਹਾਂ ਤਾਂ ਉਹ ਪਰੋਲੇਤਾਰੀ ਦੀ ਵਿਚਾਰਧਾਰਾ ਨਹੀਂ ਗੀ ਉਹਦੇ 'ਚ, ਉਹ ਮੱਧ ਵਰਗ ਦੀ ਜਾਂ ਕਹਿ ਲਓ ਨਿੱਕ ਬੁਰਜੁਆ ਦੀ ਵਿਚਾਰਧਾਰਾ ਪੱਖੋਂ ਉਹ ਇਹ ਇਸ ਕੈਟਾਗਰੀ 'ਚ ਆਊਗੀ। ਜੇ ਆਪਾਂ ਫਿਲਾਸਫੀ ਦੀ ਗੱਲ ਕਰੀਏ ਤਾਂ ਆਮ ਤੌਰ 'ਤੇ ਉਹ ਚੀਜ਼ਾਂ ਦੇ ਇੱਕ ਪੱਖ ਦੀ ਗੱਲ ਕਰਦਾ, ਜਿਵੇਂ ਦਵੰਦਵਾਦੀ ਨਹੀਂ ਹੈਗਾ, ਜਾਣੀ ਉਹਦਾ ਜਿਹੜਾ ਚਿੱਤਰਣ ਆ, ਜਿਹੜਾ ਯਥਾਰਥ ਦਾ, ਜਿਵੇਂ ਆਪਾਂ ਕਹਿੰਦੇ ਜੋ ਸੰਸਾਰ ਆ, ਜੋ ਬਾਹਰਮੁਖੀ ਸੰਸਾਰ ਆ, ਕਵੀ ਜਾਂ ਸਾਹਿਤਕਾਰ ਉਹਦਾ ਹੀ ਚਿੱਤਰਣ ਕਰਦਾ।
ਉਹ ਕੀ ਹੈ, ਜਿਹੜੀ ਸੱਚਾਈ ਹੈ, ਬਾਹਰਮੁਖੀ ਯਥਾਰਥ ਆ, ਹਰ ਹਰ ਚੀਜ਼ ਦੇ ਦੋਵੇਂ ਪੱਖ ਨੇ। ਜਿਵੇਂ ਦੁਨੀਆ ਦਾ ਕੋਈ ਵੀ ਵਰਤਾਰਾ ਇਕਹਿਰਾ ਨਹੀਂ ਗਾ, ਜੇ ਦਿਨ ਆ ਤਾਂ ਰਾਤ ਆ, ਜੇ ਸੱਜਾ ਤਾਂ ਖੱਬਾ, ਜੇ ਉੱਚਾ ਤਾਂ ਨੀਵਾਂ ਹੈ, ਗੋਰਾ ਤਾਂ ਕਾਲਾ ਹੈ, ਚੰਗਾ ਤਾਂ ਮਾੜਾ ਵੀ ਹੈ। ਇਹ ਦੁਨੀਆ ਨੂੰ ਮਾਰਕਸਵਾਦੀਆਂ ਦੇ ਦੇਖਣ ਦਾ ਇੱਕ ਦ੍ਰਿਸ਼ਟੀਕੋਣ ਆ, ਜਿਹਨੂੰ ਕਹਿੰਦੇ ਦਵੰਦਵਾਦੀ ਪਦਾਰਥਵਾਦੀ ਦ੍ਰਿਸ਼ਟੀਕੋਣ। ਹੁਣ ਪਾਤਰ ਦੀ ਕਵਿਤਾ ਵਿੱਚ ਲੀਨੀਅਰਿਟੀ ਹੈ, ਇੱਕ ਪਾਸੜਪੁਣਾ, ਮਤਲਬ ਕਿਤੇ ਕਿਤੇ ਉਹ ਦਵੰਦਾਤਮਕ ਗੱਲ ਕਰਦਾ, ਪਰ ਉਹ ਸਹਿਜ ਸੁਭਾਵਿਕ ਕਹਿ ਲਓ, ਅੱਬੜ ਵਾਹੇ ਉਹ ਆਉਂਦੀ ਆ। ਸੁਚੇਤਨ ਰੂਪ 'ਚ ਜਦੋਂ ਵੀ ਉਹ ਚਰਚਾ ਕਰਦਾ ਕਿਸੇ ਚੀਜ਼ ਦੀ ਤਾਂ ਉਹਦੇ ਇੱਕ ਪੱਖ ਦੀ ਚਰਚਾ ਕਰਦਾ। ਜਿਵੇਂ ਹੁਣ ਬਹੁਤ ਫੇਮਸ ਉਹਦੀ ਕਵਿਤਾ ਹੈ ਬੁੱਢੀ ਜਾਦੂਗਰਨੀ। ਬੁੱਢੀ ਜਾਦੂਗਰਨੀ ਜਿਹੜੀ ਸਟੇਟ ਆ, ਸਟੇਟ ਜਾਂ ਤਾਂ ਤਗਮੇ ਨਾਲ ਤੁਹਾਨੂੰ ਖਰੀਦ ਲਊਗੀ ਜਾਂ ਕਿਸੇ ਹੋਰ ਢੰਗ ਨਾਲ ਖਰੀਦ ਲਊਗੀ, ਨਹੀਂ ਤਾਂ ਮਾਰ ਦਊਗੀ। ਜਾਣੀ ਸਟੇਟ ਆਲ ਪਾਵਰਫੁੱਲ ਆ, ਸਟੇਟ ਸਭ ਕੁਝ ਕਰ ਸਕਦੀ ਆ, ਤੁਹਾਨੂੰ ਖਰੀਦ ਸਕਦੀ, ਤੁਹਾਨੂੰ ਕਤਲ ਕਰ ਸਕਦੀ ਆ। ਸਟੇਟ ਕੀ ਨਹੀਂ ਕਰ ਸਕਦੀ ਇਹ ਗੱਲ ਨਹੀਂ ਹੈ। ਸਟੇਟ ਸਭ ਨੂੰ ਨਹੀਂ ਖਰੀਦ ਸਕਦੀ। ਸਟੇਟ ਤੋਂ ਮਤਲਬ ਪਾਸ਼ ਨਹੀਂ ਖਰੀਦ ਹੋਇਆ। ਗਦਰ ਲੋਕਾਂ ਲਈ ਗਾਉਂਦਾ ਸੀ ਆਂਧਰਾ ਦਾ ਇੱਕ ਬਹੁਤ ਮਸ਼ਹੂਰ ਗਾਇਕ, ਉਹਦੇ ਘਰੇ ਜਾ ਕੇ ਗੋਲੀਆਂ ਵੀ ਮਾਰੀਆਂ ਉਹਨਾਂ ਨੇ ਨਾ। ਦੁਨੀਆ ਭਰ ਦੇ ਵਿੱਚ ਕਲਾਕਾਰ ਸਾਹਿਤਕਾਰ ਲੜਦੇ ਨੇ। ਨਗੂਗੀ ਵਾ ਥਿਓਂਗੋ ਸੀਗਾ, ਉਹਦੇ ਨਾਵਲ 'ਤੇ ਅਫਰੀਕਾ 'ਚ ਪਾਬੰਦੀ ਲੱਗੀ, ਉਹਦੇ ਘਰ ਜਾ ਕੇ ਉਹਦੀ ਪਤਨੀ ਨੇ ਰੇਪ ਵੀ ਕਰਵਾਇਆ ਸਰਕਾਰ ਨੇ, ਪਰ ਤਾਂ ਵੀ ਆਪਣੇ ਵਿਚਾਰਾਂ ਦੇ ਡਟਿਆ ਰਿਹਾ। ਨਾ ਤਾਂ ਗੋਲੀਆਂ ਤੋਂ ਡਰਦੇ ਆ ਲੋਕ ਹੈ ਨਾ, ਨਾ ਉਹ ਖਰੀਦੇ ਜਾ ਸਕਦੇ। ਇੱਦਾਂ ਦੇ ਵੀ ਲੋਕ ਨੇ, ਜਾਣੀ ਸਟੇਟ ਕੋਈ ਆਲ ਪਾਵਰਫੁਲ ਚੀਜ਼ ਨਹੀਂ ਗੀ। ਮਤਲਬ ਹੋਰ ਵੀ ਇਹਦੀ ਕਈ ਕਵਿਤਾਵਾਂ ਵਿੱਚ ਆਉਂਦਾ ਇਸ ਤਰ੍ਹਾਂ ਦੀ ਚੀਜ਼। ਜਿਵੇਂ ਮਤਲਬ ਚਲ ਇਹ ਗੱਲ ਨੂੰ ਛੱਡੀ, ਹੁਣ ਇੱਕ ਕਵਿਤਾ ਹੋਰ ਮਸ਼ਹੂਰ ਜਿਹੜੀ ਆਇਆ ਨੰਦ ਕਿਸ਼ੋਰ, ਮੈਂ ਤਾਂ ਫੇਮਸ ਕਵਿਤਾਵਾਂ ਦੀ ਗੱਲ ਕਰਦਾ ਜਿਹੜੀ ਜ਼ਿਆਦਾ ਚਰਚਾ 'ਚ ਹੁੰਦੀ ਆ। ਹੁਣ ਆਇਆ ਨੰਦ ਕਿਸ਼ੋਰ ਦੇਖੋ ਕੀ ਹੈ, ਕਹਿੰਦਾ ਪਿੱਛੇ ਪਿੱਛੇ ਰਿਜ਼ਕ ਤੇ ਆਇਆ ਨੰਦ ਕਿਸ਼ੋਰ। ਵੀ ਇੱਕ ਬਿਹਾਰ ਤੋਂ ਪ੍ਰਵਾਸੀ ਮਜ਼ਦੂਰ ਆਇਆ, ਇੱਥੇ ਆ ਕੇ ਰਹਿਣ ਲੱਗਾ, ਉਹਦੇ ਇੱਕ ਬੱਚੀ ਪੈਦਾ ਹੁੰਦੀ ਹੈ, ਉਹ ਬੱਚੀ ਸਕੂਲ ਜਾਂਦੀ ਹੈ ਤੇ ਗੁਰਮੁਖੀ 'ਚ ਊੜਾ ਆੜਾ ਲਿਖਣਾ ਸਿੱਖਦੀ ਹੈ, ਜਦ ਕਿ ਪੰਜਾਬੀ ਬੱਚਾ ਉਹ ਅੰਗਰੇਜ਼ੀ ਸਕੂਲ ਜਾਂਦਾ, ABCD ਸਿੱਖਦਾ। ਜਾਣੀ ਕਿ ਇਹ ਪੰਜਾਬੀ ਭਾਸ਼ਾ ਨੂੰ ਛੱਡ ਰਹੇ, ਉਹ ਪੰਜਾਬੀ ਭਾਸ਼ਾ ਨੂੰ ਅਪਣਾ ਰਹੇ ਨੇ ਯੂਪੀ ਬਿਹਾਰ ਤੋਂ ਜਿਹੜੇ ਆਉਂਦੇ ਨੇ। ਹੁਣ ਪਹਿਲੀ ਗੱਲ ਤਾਂ ਯੂਪੀ ਬਿਹਾਰ ਤੋਂ ਆਇਆ ਬੱਚਾ, ਜਿਵੇਂ ਜਮਹੂਰੀਅਤ ਦਾ ਤਕਾਜ਼ਾ ਹੈ ਕਿ ਬੱਚੇ ਦੀ ਜਿਹੜੀ ਵੀ ਮਾਂ ਬੋਲੀ ਆ ਉਹਨੂੰ ਉਹਦੇ 'ਚ ਵਿੱਦਿਆ ਦਿੱਤੀ ਜਾਣੀ ਚਾਹੀਦੀ ਹੈ। ਯੂਪੀ ਬਿਹਾਰ ਦੇ ਬੱਚੇ ਜਿਹੜੇ ਅੱਜ ਜਦੋਂ ਆਪਣੇ ਘਰਾਂ 'ਚ ਪਲਦੇ, ਉਹ ਪੰਜਾਬੀ ਨਹੀਂ ਜਾਣਦੇ ਹੁੰਦੇ ਆ। ਜਦੋਂ ਪੰਜਾਬੀ ਸਕੂਲਾਂ 'ਚ ਜਾਂਦੇ, ਉਹਨਾਂ ਬੱਚਿਆਂ ਨਾਲ ਵੀ ਧੱਕਾ। ਜੇ ਪੰਜਾਬੀ ਬੱਚੇ ਨੂੰ ਵਿੱਦਿਆ ਪੰਜਾਬੀ ਭਾਸ਼ਾ 'ਚ ਮਿਲਣੀ ਚਾਹੀਦੀ ਹੈ ਤਾਂ ਪੰਜਾਬ ਜਿਹੜੇ ਹੋਰਾਂ ਸੂਬਿਆਂ ਤੋਂ ਆਉਂਦੇ ਪ੍ਰਵਾਸੀ, ਉਹਨਾਂ ਦੀ ਭਾਸ਼ਾ ਵੀ 'ਚ ਉਹਨਾਂ ਨੂੰ ਵਿੱਦਿਆ ਮਿਲਣੀ ਚਾਹੀਦੀ ਹੈ। ਧੱਕਾ ਕਿਸੇ ਦਾ ਨਹੀਂ ਹੋਣਾ ਚਾਹੀਦਾ। ਹੁਣ ਉਹ ਕਹਿੰਦਾ ਜਿਹੜਾ ਨੰਦ ਕਿਸ਼ੋਰ ਆ ਉਹ ਤਾਂ ਰਿਜ਼ਕ ਦੇ ਪਿੱਛੇ ਆਇਆ, ਉਹਦੀ ਬੱਚੀ ਰਿਜ਼ਕ ਦੇ ਖਾਤਰ ਸਿੱਖ ਰਹੀ ਹੈ ਪੰਜਾਬੀ, ਅਤੇ ਜਿਹੜਾ ਦੂਜਾ ਜਾਂਦਾ ਇੰਗਲਿਸ਼ ਮੀਡੀਅਮ ਸਕੂਲ ਉਹ ਆਕਾਂਖਿਆ ਖਾਤਰ। ਇਹ ਗੱਲ ਗਲਤ ਹੈ, ਦੋਵੇਂ ਹੀ ਰਿਜ਼ਕ ਦੇ ਪਿੱਛੇ ਜਾਂਦੇ ਆ। ਜਿਵੇਂ ਇੱਥੋਂ ਅਮਰੀਕਾ ਕੈਨੇਡਾ ਜਾਂਦੇ ਲੋਕ ਆਈਲੈਟਸ ਕਰਕੇ ਅੰਗਰੇਜ਼ੀ ਸਿੱਖ ਕੇ, ਤਾਂ ਉਹ ਰਿਜ਼ਕ ਦੀ ਖਾਤਰ ਜਾਂਦੇ ਆ, ਕਿਸੇ ਆਕਾਂਖਿਆ ਖਾਤਰ ਨਹੀਂ। ਜਿੱਥੇ ਜ਼ਿਆਦਾ ਰੁਜ਼ਗਾਰ ਆ ਬਿਹਤਰ, ਜਿੱਥੇ ਜ਼ਿਆਦਾ ਵੇਜ ਆ, ਉੱਧਰ ਨੂੰ ਲੋਕ ਜਾਂਦੇ ਆ। ਮਤਲਬ ਪਾਤਰ ਦੀਆਂ ਇਹਨਾਂ ਗੱਲਾਂ ਦੀ ਨਾ ਉਹ ਕੋਈ ਗੱਲ ਨਹੀਂ ਕਰਦਾ। ਮਤਲਬ ਹੁਣ ਥੋੜ੍ਹਾ ਹੋਰ ਆਪਾਂ ਚਲੋ ਮਤਲਬ ਲੇਟੈਸਟ ਕਵਿਤਾਵਾਂ ਦੀ ਵੀ ਗੱਲ ਕਰੀਏ, ਬਾਤ ਨਹੀਂ ਰੀ ਨਹੀਂ ਨਹੀਂ, ਮਤਲਬ ਆਹ ਜਦੋਂ ਕਿਸਾਨੀ ਘੋਲ ਚੱਲਿਆ ਨਾ, ਉਹਨੇ ਉਹਦੇ ਹੱਕ 'ਚ ਕਵਿਤਾਵਾਂ ਲਿਖੀਆਂ। ਹੁਣ ਇਹਦੇ ਵਿੱਚ ਨਾ ਉਹਦਾ ਜਿਹੜਾ ਦ੍ਰਿਸ਼ਟੀਕੋਣ ਇੱਕਦਮ ਸਪਸ਼ਟ ਆ ਜਾਂਦਾ ਪਾਤਰ ਦਾ, ਉਹਦੀ ਸੋਚਣੀ ਕੀ ਸੀਗੀ। ਇੱਕ ਮਿੰਟ ਮੈਂ ਮਾੜਾ ਜਿਹਾ ਪੜ੍ਹ ਕੇ ਤੁਹਾਨੂੰ ਸੁਣਾਉਣਾ। ਇਸ ਕਵਿਤਾ ਦੇ ਵਿੱਚ ਕਹਿੰਦਾ, ਤੇਰੇ ਵੱਡੇ ਵਸਣ ਘਰਾਣੇ ਵੀ ਸਾਡੇ ਰਹਿਣ ਦੇ ਨਿੱਕੇ ਘਰ ਵਸਦੇ, ਸਭ ਚੁੱਲ੍ਹਿਆਂ ਵਿੱਚ ਅੱਗ ਬਲਦੀ ਰਵੇ, ਸਭ ਧੀਆਂ ਪੁੱਤ ਵਸਦੇ ਰਸਦੇ। ਇਹ ਗੱਲ ਸਭਨਾਂ ਦੇ ਵਸਣ ਦੀ ਏ, ਇਹ ਜਸ਼ਨ ਤਾਂ ਵੰਡ ਕੇ ਖਾਣ ਦਾ ਏ, ਇਹ ਬਾਤ ਨਿਰੀ ਇੰਨੀ ਹੀ ਨਹੀਂ। ਹੁਣ ਇਹਦੇ 'ਚ ਕੀ ਹੈ, ਵੱਡੇ ਘਰਾਣੇ ਵੀ ਵਸਣ, ਨਿੱਕੇ ਘਰ ਵੀ ਵਸਣ, ਸਾਰੇ ਖੁਸ਼ ਰਹੋ। ਜਿਹੜੇ ਅੰਬਾਨੀ ਅਡਾਨੀ ਵੀ ਵਸਦੇ ਰਹਿਣ ਤੇ ਨਿੱਕੇ ਘਰਾਂ ਵਾਲੇ ਜਿਹੜੇ ਗਰੀਬ ਲੋਕ ਵੀ ਵਸਦੇ ਰਹਿਣ, ਜਦ ਕਿ ਦੋਵਾਂ ਦੀ ਹੋਂਦ ਜਿਹੜੀ ਆ ਉਹ ਇੱਕ ਇੱਕ ਦੂਜੇ ਦੀ ਹੋਂਦ ਨੂੰ ਖਤਮ ਕਰਨ ਤੇ ਜੁੜੀ ਹੋਈ ਹੈ। ਗਰੀਬ ਤੇ ਅਮੀਰ ਦਾ ਜਿਹੜਾ ਵਿਰੋਧ ਆ, ਲੁੱਟਣ ਤੇ ਲੁੱਟ ਖਾਣ ਵਾਲ ਦਾ ਵਿਰੋਧ ਆ, ਉਹ ਇਸ ਤਰ੍ਹਾਂ ਇਕੱਠੇ ਨਹੀਂ ਵਸਦੇ ਰਹਿ ਸਕਦੇ। ਜੇ ਇਕੱਠੇ ਵਸਦੇ ਰਹਿਣ ਦਾ ਉਪਦੇਸ਼ ਕੀ ਆ ਕਿ ਲੋਕੀ ਆਪਣਾ ਸੰਘਰਸ਼ ਤਿਆਗ ਦੇਣ, ਲੋਕੀ ਆਪਣੇ ਹੱਕ ਦੀ ਲੜਾਈ ਤਿਆਗ ਦੇਣ। ਮਤਲਬ ਜਿਵੇਂ ਸਰਮਾਏਦਾਰ ਆ, ਸਰਮਾਏਦਾਰ ਜੇ ਮਜ਼ਦੂਰ ਨੂੰ ਘੱਟ ਉਜਰਤ ਦਊਗਾ ਤਾਂ ਉਹਦੇ ਮੁਨਾਫੇ ਵੱਧਦੇ ਆ। ਮਜ਼ਦੂਰ ਦਾ ਹਿੱਤ ਕੀ ਆ? ਤਨਖਾਹਾਂ ਵਧਣ। ਇਹ ਦੋਵੇਂ ਜਾਣੀ ਸ਼ਾਂਤੀਪੂਰਨ ਵਸਦੇ ਰਸਦੇ ਨਹੀਂ ਰਹਿ ਸਕਦੇ। ਮਤਲਬ ਪਾਤਰ ਦਾ ਦ੍ਰਿਸ਼ਟੀਕੋਣ ਇਹ ਆ, ਜਿਵੇਂ ਮਤਲਬ ਮਾਰਕਸਵਾਦੀ ਦ੍ਰਿਸ਼ਟੀਕੋਣ ਜਾਂ ਮਾਰਕਸਵਾਦੀ ਦ੍ਰਿਸ਼ਟੀਕੋਣ ਤੋਂ ਜੋ ਕਵੀ ਲਿਖਦੇ ਆ, ਉਹ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ। ਉਹ ਇਸ ਲੁਟੇਰੇ ਢਾਂਚੇ ਦੇ ਖਿਲਾਫ ਲੋਕਾਂ ਨੂੰ ਉੱਠ ਖੜ੍ਹੇ ਹੋਣ ਦੀ ਕਾਲ ਦਿੰਦੇ ਆ। ਇਹ ਦੋਹਾਂ ਦੇ ਵਿੱਚ ਨਾ ਇੱਕ ਚੱਲ ਸੁਲ੍ਹਾ ਸਫਾਈ ਦੀ ਜਾਂ ਕਹਿ ਲਓ ਸਾਂਝ ਭੈਲੀ ਦੀ ਇਹ ਇੱਕ ਸਮਝ ਹੈ ਪਾਤਰ ਦੀ। ਇਹਦੇ ਉੱਤੇ ਨਾ ਸਾਨੂੰ ਇਤਰਾਜ਼ ਇਹ ਕਿ ਇਹਨਾਂ ਚੀਜ਼ਾਂ 'ਤੇ ਪਰਦਾ ਪਾਇਆ ਜਾਂਦਾ, ਇਹ ਨਹੀਂ ਹੋਣਾ ਚਾਹੀਦਾ। ਇਹ ਗੱਲਾਂ ਵੀ ਸਾਹਮਣੇ ਆਉਣੀਆਂ ਚਾਹੀਦੀਆਂ ਪਾਤਰ ਦੀ ਕਵਿਤਾ ਦੀਆਂ।
ਜੀ, ਇਹ ਕੀ ਕਾਰਨ ਆ ਵੀ ਜਦੋਂ ਪਾਤਰ ਹੁਣੀ ਜਿਉਂਦੇ ਸੀ ਉਦੋਂ ਉਹਨਾਂ ਦੀ ਕਵਿਤਾ ਦਾ ਕ੍ਰਿਟਿਸਿਜ਼ਮ ਨਹੀਂ ਹੋਇਆ, ਉਦੋਂ ਕਦੇ ਗੱਲ ਨਹੀਂ ਹੋਈ ਪਾਤਰ ਦੀ ਇਸ ਤਰ੍ਹਾਂ ਕਵਿਤਾ ਬਾਰੇ, ਉਹਨਾਂ ਦੇ ਜਾਣ ਤੋਂ ਬਾਅਦ ਹੀ ਕਿਉਂ ਹੋ ਰਿਹਾ, ਉਸ ਤੋਂ ਪਹਿਲਾਂ ਕਿਉਂ ਨਹੀਂ ਹੋਇਆ? ਵੀ ਕੀ ਪਹਿਲਾਂ ਹੋਣਾ ਚਾਹੀਦਾ ਸੀ?
ਪਹਿਲਾਂ ਵੀ ਕਈ ਲੋਕ ਕਰਦੇ ਰਹੇ ਨੇ, ਮਤਲਬ ਉਹ ਉਹਨਾਂ ਦੇ ਜਾਣੀ ਆਲੋਚਨਾ ਦਾ ਪੈਂਤੜਾ ਅਲੱਗ ਹੋ ਸਕਦਾ। ਉਹ ਮਤਲਬ ਜਿਵੇਂ ਹੁਣ ਸਾਹਿਤਕਾਰਾਂ 'ਚ ਵੀ ਗੁੱਟਬੰਦੀਆਂ ਨੇ, ਉਸ ਪੱਖੋਂ ਵੀ ਕਈ ਲੋਕ ਕਰਦੇ ਆ ਵਿਰੋਧ, ਹੈ ਨਾ। ਸਾਡੇ ਤਾਂ ਇਹ ਸੀ ਨਾ, ਮਤਲਬ ਅਸੀਂ ਮਤਲਬ ਹੁਣ ਬਹੁਤ ਪਹਿਲਾਂ 90s ਦੇ ਵਿੱਚ ਥੋੜ੍ਹੀ ਕਵਿਤਾ ਪੜ੍ਹੀ ਸੀ ਪਹਿਲਾਂ ਸ਼ੁਰੂ 'ਚ, ਫਿਰ ਉਹ ਜਿਵੇਂ ਕੱਲ੍ਹ ਕਦੇ ਸਾਡੇ ਏਜੰਡੇ 'ਤੇ ਨਹੀਂ ਆਈ ਗੱਲ। ਹੁਣ ਜਿਵੇਂ ਜਦੋਂ ਪਾਤਰ ਦੀ ਮੌਤ ਹੋਈ ਤਾਂ ਅਸੀਂ ਉਹਦੇ ਫਿਰ ਤੋਂ ਮੁੜ ਕੇ ਪੜ੍ਹਨਾ ਸ਼ੁਰੂ ਕੀਤਾ ਵੀ ਫਿਰ ਤੋਂ ਸਾਰੀਆਂ ਕਵਿਤਾਵਾਂ ਪੜ੍ਹੀਆਂ। ਅਸੀਂ ਲਿਖਣਾ ਸੀ ਪਾਤਰ ਬਾਰੇ ਇੱਕ ਲੇਖ ਲਿਖਣਾ ਸੀਗਾ ਜਿਹਦੇ ਵਿੱਚ ਮਤਲਬ ਸਾਰੀ ਗੱਲ ਆ ਸਕੇ। ਉਸ ਪੱਖੋਂ ਫਿਰ ਅਸੀਂ ਨਾ ਇੱਕ ਆਪਣਾ ਜੋ ਇੰਪ੍ਰੈਸ਼ਨ ਸੀ ਮੋਟਾ ਜਿਹਾ ਫੇਸਬੁੱਕ 'ਤੇ ਸ਼ੇਅਰ ਕੀਤਾ ਤਾਂ ਉਹਦੇ 'ਤੇ ਇੱਕ ਵਿਵਾਦ ਪੈਦਾ ਹੋ ਗਿਆ। ਉਂਝ ਵੀ ਮਤਲਬ ਇਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਕਿ ਬੰਦੇ ਦੇ ਤੁਰ ਜਾਣ ਤੋਂ ਬਾਅਦ ਵੀ ਉਹਦੀ ਰਚਨਾਵਾਂ ਦਾ ਮੁਲਾਂਕਣ ਕਰਦੀ ਹੈ ਮਤਲਬ ਦੁਨੀਆ। ਇਸ ਤਰ੍ਹਾਂ ਹੀ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ। ਹਾਂਜੀ।
ਜਿਵੇਂ ਹੁਣ ਤੁਹਾਡੇ ਤੇ ਇੱਕ ਇਹ ਵੀ ਲੱਗ ਰਿਹਾ ਕਿ ਤੁਸੀਂ ਪਾਤਰ ਸਾਹਿਬ ਨੂੰ ਸ਼ਰਧਾਂਜਲੀਆਂ ਵੀ ਦਿੰਦੇ ਹੋ, ਤੁਸੀਂ ਉਹਨਾਂ ਦੀਆਂ ਕਵਿਤਾਵਾਂ ਨੂੰ ਪੋਸਟਰਾਂ ਜ਼ਰੀਏ ਵੇਚਦੇ ਵੀ ਹੋ, ਸੇਲ ਕਰਦੇ ਹੋ, ਹਨਾ, ਕਿਤਾਬਾਂ ਜ਼ਰੀਏ ਪਾਤਰ ਸਾਹਿਬ ਨੂੰ ਵੇਚਦੇ ਹੋ, ਫਿਰ ਦੂਜੇ ਪਾਸੇ ਉਹਨਾਂ ਨੂੰ ਇਹ ਕਹਿ ਰਹੇ ਹੋ ਕਿ ਉਹ ਲੋਕ ਪੱਖੀ ਉਸ ਤਰ੍ਹਾਂ ਲਿਖ ਨਹੀਂ ਪਾਇਆ, ਇਨਕਲਾਬੀ ਕਵੀ ਨਹੀਂ ਸੀਗਾ।
ਨਹੀਂ, ਇਨਕਲਾਬੀ ਕਵੀ ਤਾਂ ਉਹ ਹੈ ਹੀ ਨਹੀਂ ਸੀ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਦੀ ਹਰ ਕਵਿਤਾ ਹੀ ਮਾੜੀ ਹੈ, ਇਹ ਨਹੀਂ ਕਹਿ ਸਕਦੇ, ਹੈ ਨਾ। ਜਦੋਂ ਆਪਾਂ ਇਹ ਕਹਿੰਦੇ ਹਾਂ ਵੀ ਬੰਦੇ ਦੇ ਦੋਵੇਂ ਪੱਖ ਦੇਖਣੇ ਚਾਹੀਦੇ, ਤਾਂ ਉਹਨਾਂ ਦੀ ਕਵਿਤਾ ਜਿਹੜੀ ਚੰਗੇ ਪੱਖ ਹੈਗੇ ਨੇ, ਜਿਹੜੀ ਚੰਗੀਆਂ ਕਵਿਤਾਵਾਂ ਹੈਗੀਆਂ ਨੇ, ਉਹਨਾਂ ਦੀ ਮੈਂ ਇੱਕ ਥੋੜ੍ਹੀ ਤੁਹਾਨੂੰ ਦੱਸ ਵੀ ਸਕਦਾ ਜਿਹੜੀਆਂ ਕਵਿਤਾਵਾਂ ਨੂੰ ਆਪਾਂ ਸਮਝਦੇ ਚੰਗੀਆਂ ਕਵਿਤਾਵਾਂ ਨੇ, ਉਹਦਾ ਭਵਿੱਖ 'ਚ ਹੀ ਛਾਪਦੇ ਰਹਾਂਗੇ, ਉਹ 'ਚ ਨਹੀਂ ਕੋਈ ਸਮੱਸਿਆ ਹੈ, ਅੱਗੇ ਵੀ ਛਾਪਾਂਗੇ, ਪੋਸਟਰ ਵੀ ਛਾਪਾਂਗੇ ਨਾ। ਪਰ ਇਹਦਾ ਮਤਲਬ ਇਹ ਨਹੀਂ ਪਾਤਰ ਦੀ ਕਵਿਤਾ ਦਾ ਜਿਹੜਾ ਦੂਸਰਾ ਕਮਜ਼ੋਰ ਪਹਿਲੂ ਆ ਉਹਦੇ 'ਤੇ ਆਪਾਂ ਪਰਦਾ ਪਾਈਏ, ਉਹਨੂੰ ਆਪਾਂ ਢੱਕੀਏ।
ਜਿਵੇਂ ਇੱਕ ਗੱਲ ਇਹ ਵੀ ਆ ਰਹੀ ਸੀਗੀ ਕਿ ਸੁਰਜੀਤ ਪਾਤਰ ਹੁਣੀ ਆ ਜਿਹੜੇ, ਉਹ ਸ਼ਿਵ ਦੇ ਬਰਾਬਰ ਉਸ ਤਰ੍ਹਾਂ ਪਿਆਰ ਵਾਲੀਆਂ ਜਿਹੜੀਆਂ ਕਵਿਤਾਵਾਂ ਉਹ ਨਹੀਂ ਲਿਖ ਪਾਏ ਤੇ ਪਾਸ਼ ਦੇ ਵਾਂਗੂ ਇਨਕਲਾਬੀ ਪੋਲੀਟੀਕਲੀ ਕਵਿਤਾਵਾਂ ਨਹੀਂ ਲਿਖ ਪਾਏ। ਪਰ ਇਹ ਵੀ ਗੱਲ ਆ ਰਹੀ ਕਿ ਪਾਤਰ ਨੇ ਜਿਸ ਤਰੀਕੇ ਨਾਲ ਪਿਆਰ ਨੂੰ ਪੇਸ਼ ਕੀਤਾ, ਉਹ ਬਹੁਤ ਜ਼ਿਆਦਾ ਮਹੀਨ ਆ, ਬਹੁਤ ਜ਼ਿਆਦਾ ਬਰੀਕ ਆ। ਉਹਨੇ ਉਸ ਤੋਂ ਵੀ ਨੈਕਸਟ ਲੈਵਲ ਦਾ ਵੱਡੇ ਕੈਨਵਸ ਤੇ ਪਿਆਰ ਨੂੰ ਚਿਤਰਿਆ। ਤੁਹਾਨੂੰ ਕਿਉਂ ਲੱਗਦਾ ਕਿ ਜਿਹੜੇ ਪਾਤਰ ਸਾਹਿਬ ਆ ਉਹ ਸ਼ਿਵ ਕੁਮਾਰ ਦੇ ਬਰਾਬਰ ਉਸ ਤਰ੍ਹਾਂ ਪਿਆਰ ਦੀਆਂ ਕਵਿਤਾਵਾਂ ਨਹੀਂ ਲਿਖ ਪਾਏ ਜਾਂ ਪਾਸ਼ ਦੇ ਬਰਾਬਰ ਇਨਕਲਾਬੀ ਕਵਿਤਾਵਾਂ ਨਹੀਂ ਲਿਖ ਪਾਏ?
ਉਹ ਸਾਨੂੰ ਲੱਗਦਾ ਨਾ ਜਿਹੜਾ ਸ਼ਿਵ ਦਾ ਸਮਾਂ ਤੇ ਪਾਤਰ ਹੋਣਾਂ ਦਾ ਸਮਾਂ 'ਚ ਫਰਕ ਹੈ। ਸ਼ਿਵ ਦੀ ਜਾਣੀ ਕਵਿਤਾ ਕਹਿ ਲਓ 60s ਜਾਂ 70s ਦੇ ਸ਼ੁਰੂ ਇਹ ਦੌਰ ਆ ਉਹਨਾਂ ਦੀ ਕਵਿਤਾ ਦਾ ਲਿਖਣ ਦਾ। ਉਦੋਂ ਪੰਜਾਬ ਦੇ ਵਿੱਚ ਜਿਹੋ ਜਿਹਾ ਮਾਹੌਲ ਸੀ, ਫਿਊਡਲ ਜਿਹੜੀਆਂ ਜਗੀਰੂ ਕਦਰਾਂ ਕੀਮਤਾਂ ਜ਼ਿਆਦਾ ਸਟਰੋਂਗ ਸੀਗੀਆਂ, ਉਹ ਔਰਤ ਮਰਦ ਦੇ ਪ੍ਰੇਮ 'ਤੇ ਪਾਬੰਦੀਆਂ ਬਹੁਤ ਸੀਗੀਆਂ ਉਸ ਸਮੇਂ ਦੇ ਵਿੱਚ। ਜਿਵੇਂ ਪ੍ਰੇਮ ਬਾਰੇ ਜਿਹੜੇ ਸ਼ਿਵ ਦੀ ਕਵਿਤਾ ਜਿਵੇਂ ਆਉਂਦਾ, ਉਹਦੇ ਆਪਣੇ ਅਹਿਸਾਸ ਨੇ, ਉਹ ਪਾਬੰਦੀਆਂ ਦੇ ਖਿਲਾਫ ਇੱਕ ਤਰ੍ਹਾਂ ਦਾ ਰੋਸ ਹੈ ਉਹਦੀ ਕਵਿਤਾ 'ਚ। ਜਿਵੇਂ ਇਹੀ ਵਜ੍ਹਾ ਕਿ ਅੱਜ ਵੀ ਸ਼ਿਵ ਦੀ ਕਵਿਤਾ ਬਹੁਤ ਮਕਬੂਲ ਆ, ਅੱਜ ਵੀ ਨੌਜਵਾਨ ਕਾਫੀ ਵੱਡੀ ਗਿਣਤੀ 'ਚ ਸ਼ਿਵ ਦੀ ਕਵਿਤਾ ਪੜ੍ਹਦੇ ਅਤੇ ਉਹਦੀ ਕਿਤਾਬਾਂ ਖਰੀਦ ਕੇ ਵੀ ਪੜ੍ਹਦੇ ਆ। ਸ਼ਿਵ ਪੁਰਾਣਾ ਨਹੀਂ ਹੋਇਆ। ਜਿਵੇਂ ਸ਼ਿਵ ਦੀ ਕਵਿਤਾ ਦੀ ਤਾਕਤ ਹੈ, ਸ਼ਿਵ ਨੂੰ ਸਾਰੇ ਵੱਡੇ ਗਾਇਕਾਂ ਨੇ ਗਾਇਆ, ਉਹ ਨੌਜਵਾਨਾਂ ਨੂੰ ਖਿੱਚਦੀ ਵੀ ਹੈ, ਤਾਂ ਉਹਦਾ ਕਾਰਨ ਸਾਨੂੰ ਤਲਾਸ਼ਣਾ ਪੈਣਾ ਵੀ ਇਹ ਕਿੱਥੇ ਹੈ, ਇਹਦੀ ਸ਼ਿਵ ਦੀ ਕਵਿਤਾ ਦੀ ਤਾਕਤ ਕਿੱਥੇ ਆ। ਸ਼ਿਵ ਦੀ ਕਵਿਤਾ ਦੀ ਤਾਕਤ ਉਹ ਹਾਲਤਾਂ ਦੇ ਵਿਰੁੱਧ ਰੋਸ ਵਿੱਚ ਹੈ ਜਿਹੜੇ ਸ਼ਿਵ ਦੇ ਸਮੇਂ ਮੌਜੂਦ ਸੀਗੀਆਂ। ਪਾਤਰ ਹੋਣਾਂ ਦੇ ਸਮੇਂ ਉਹੋ ਜਿਹੇ ਹਾਲਾਤ ਨਹੀਂ ਸੀਗੇ। ਦੂਜੀ ਗੱਲ ਫਿਰ ਪਾਤਰ ਹੁਣੀ ਦੇਖੋ ਕੀ ਹੈ, ਉਹ ਨਕਸਲਬਾੜੀ ਲਹਿਰ ਜਦੋਂ ਹੋਈ ਉਹਦੇ ਸਮਕਾਲੀ ਨੇ, ਉਹ ਨਕਸਲਬਾੜੀ ਲਹਿਰ ਤੋਂ ਤੱਕ ਵਿੱਥ ਤੇ ਵਿਚਰਦੇ ਰਹੇ। ਪਾਸ਼ ਸੀ, ਪਾਸ਼ ਉਸ ਲਹਿਰ ਦਾ ਕਵੀ ਸੀ, ਉਸ ਲਹਿਰ ਨਾਲ ਜੁੜਿਆ ਹੋਇਆ ਸੀ, ਉਸ ਲਹਿਰ ਵਿੱਚ ਸਰਗਰਮ ਸੀਗਾ। ਪਾਸ਼ ਨੇ ਉਸ ਲਹਿਰ ਦਾ ਅੰਗ ਹੋਣ ਵੀ ਉਹ ਤਸ਼ੱਦਦ ਵੀ ਝੱਲਿਆ ਬਹੁਤ ਜ਼ਿਆਦਾ, ਆਪਣੇ ਪਿੰਡ 'ਤੇ ਹੰਢਾਇਆ। ਇਸ ਲਈ ਉਹ ਜਿਹੜੀ ਸਮੇਂ ਦੀ ਜਿਹੜੀ ਸੱਤਾ ਆ, ਜੋ ਰਾਜ ਭਾਗ ਆ, ਉਹਦੇ ਖਿਲਾਫ ਪਾਸ਼ ਦੀ ਕਵਿਤਾ 'ਚ ਇੱਕ ਨਫ਼ਰਤ ਹੈ, ਇੱਕ ਅੱਗ ਹੈ, ਹੈ ਨਾ, ਉਹ ਇੱਕ ਜਿਵੇਂ ਕਹਿੰਦੇ ਉਹ ਇੱਕ ਅਜਿਹਾ ਰੈਡੀਕਲਿਜ਼ਮ ਉਹਦੀ ਕਵਿਤਾ 'ਚ ਜਿਹੜਾ ਯੂਥ ਨੂੰ ਆਪਣੇ ਵੱਲ ਖਿੱਚਦਾ। ਪਾਤਰ ਦੀ ਕਵਿਤਾ ਵਿੱਚ ਇਹ ਰੈਡੀਕਲਿਜ਼ਮ ਨਹੀਂ ਹੈਗਾ, ਇਸ ਤਰ੍ਹਾਂ ਦਾ ਜਾਣੀ ਜਿਹੜਾ ਮਤਲਬ ਖਾੜਕੂਪਣ, ਜੁਝਾਰੂਪਣ ਹੈ ਨਹੀਂ ਉਹਦੀ ਕਵਿਤਾ ਦੇ ਵਿੱਚ ਉਸ ਤਰ੍ਹਾਂ ਪਾਸ਼ ਵਰਗਾ। ਇਸ ਲਈ ਕਹਿੰਦੇ ਰਾਜਨੀਤੀ, ਜੇ ਮੰਨ ਲਓ ਆਪਾਂ ਇਹ ਨਹੀਂ ਕਹਿੰਦੇ ਪਾਸ਼ ਦੀ ਕਵਿਤਾ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ, ਉਹਦੀਆਂ ਵੀ ਕਮੀ ਨੇ, ਪਹਿਲਾਂ ਆਪਾਂ ਇੰਟਰਵਿਊ 'ਚ ਕੀਤਾ। ਸ਼ਿਵ ਦੀ ਇਹ ਨਹੀਂ ਕਹਿੰਦੇ ਆਪਾਂ ਉਹਦੀ ਕਮੀਆਂ ਨਹੀਂ, ਉਹਦੀ ਵੀ ਆਲੋਚਨਾ ਕਰਦੇ ਹਾਂ, ਪਰ ਉਹਦੀ ਤਾਕਤ ਦੀ ਗੱਲ ਕਰਦੇ, ਉਹਦੀ ਤਾਕਤ ਕਿੱਥੇ ਆ? ਸ਼ਿਵ ਦੀ ਕਵਿਤਾ ਇੰਨਾ ਖਿੱਚਦੀ ਕਿਉਂ ਲੋਕਾਂ ਨੂੰ? ਪਾਸ਼ ਦੀ ਕਵਿਤਾ ਇੰਨੀ ਕਿਉਂ ਖਿੱਚਦੀ ਆ? ਪਾਤਰ ਦੀ ਕਵਿਤਾ ਇਹ ਕੋਈ ਟੇਸਟ ਦਾ ਹੀ ਗੱਲ ਨਹੀਂ, ਇਹ ਕੋਈ ਟੇਸਟ ਦੀ ਗੱਲ ਨਹੀਂ, ਕਿਉਂਕਿ ਸ਼ਿਵ ਕਿਤੇ ਪਾਸ਼ ਕਿਤੇ ਵੀ ਜਮਾਤੀ ਸਾਂਝ ਭਿਆਲੀ ਦੀ ਗੱਲ ਨਹੀਂ ਕਰਦਾ ਆਪਣੀ ਕਵਿਤਾ 'ਚ। ਉਹ ਕਹਿੰਦਾ ਜਿਹੜਾ ਸ਼ਾਂਤੀ ਪੁਰਸਕਾਰ ਲੈਂਦੇ ਹੋਏ ਲੈਂਦੇ ਕਵੀਆਂ ਦੀ ਵਧੀਆਂ ਹੋਈਆਂ ਬਾਹਾਂ ਦਾ ਟੁੰਡ ਹੈ। ਜਦ ਕਿ ਜਿਹੜਾ ਇਹ ਮਤਲਬ ਪਾਤਰ ਹੈ, ਇਹ ਤਾਂ ਸੱਤਾ ਦੇ ਨਾਲ ਇਹ ਸੀਗਾ, ਇਹਦੀ ਸਾਂਝ ਭਿਆਲੀ ਸੀਗੀ। ਇਹਨੇ ਅਵਾਰਡ ਵੀ ਲਏ, ਇਹ ਪੰਜਾਬੀ ਸਾਹਿਤ ਅਕਾਦਮੀ ਦਾ ਪ੍ਰਧਾਨ ਵੀ ਰਿਹਾ। ਪੰਜਾਬੀ ਸਾਹਿਤ ਅਕਾਦਮੀ ਕੋਈ ਸਾਹਿਤ ਸਭਾ ਨਹੀਂ ਗੀ, ਸਾਹਿਤ ਸਭਾਵਾਂ ਵਿੱਚ ਲੇਖਕਾਂ ਨੂੰ ਜਾਣਾ ਚਾਹੀਦਾ, ਇਹ ਕੁਦਰਤੀ ਗੱਲ ਹੈ, ਉਹ ਜਾਣ ਉਹ। ਪਰ ਸਾਹਿਤ ਅਕਾਦਮੀ ਦਾ ਕੋਈ ਸਾਹਿਤ ਸਭਾ ਨਹੀਂ, ਸਰਕਾਰੀ ਸੰਸਥਾ ਆ। ਪੰਜਾਬ ਆਰਟ ਕੌਂਸਲ ਇੱਕ ਸਰਕਾਰੀ ਸੰਸਥਾ ਆ, ਉਹ ਉਹਦਾ ਵੀ ਮੁਖੀ ਰਿਹਾ।
ਇਸ ਲਈ ਤੁਸੀਂ ਉਹ ਜਦੋਂ ਸੱਤਾ ਦੇ ਨਾਲ ਮੇਲ ਮਿਲਾਪ ਲੈ ਕੇ ਚੱਲਦੇ, ਉਹਦੇ ਅਵਾਰਡ ਲੈਂਦੇ ਹੋ, ਫਿਰ ਤੁਹਾਡੀ ਕਵਿਤਾ ਵਿੱਚ ਉਹ ਖਾੜਕੂਪਣਾ ਆ ਹੀ ਨਹੀਂ ਸਕਦਾ।
ਜੇ ਉਹ ਅਵਾਰਡ ਲੈਂਦੇ ਆ ਤਾਂ ਅਵਾਰਡ ਉਹ ਵਾਪਸ ਵੀ ਕਰਦੇ ਆ। ਫਿਰ ਉਹ ਕਿਸਾਨ ਅੰਦੋਲਨ ਦੇ ਵਿੱਚ ਵੀ ਡਟ ਕੇ ਖੜ੍ਹਦੇ ਕਿ ਅਸੀਂ ਇਹਨਾਂ ਦੇ ਨਾਲ ਆ, ਇੱਕ ਮੇਲਾ ਲੱਗਿਆ ਹੋਇਆ ਤੇ ਉਹ ਇਹਨੂੰ ਗੁਲਦਸਤਾ ਕਹਿੰਦੇ ਆ, ਅਵਾਰਡ ਵਾਪਸ ਵੀ ਕਰਦੇ।
ਜਿਵੇਂ ਲੈਣ ਪਿੱਛੇ ਫਿਰ ਕਿਹੜੀ ਸੋਚ ਹੈ? ਕੀ ਤੁਸੀਂ ਸੱਤਾ ਦੇ ਕੈਰੈਕਟਰ ਨੂੰ ਨਹੀਂ ਸੀ ਸਮਝਦੇ ਉਦੋਂ? ਸੱਤਾ ਸਿਰਫ ਕਿਸਾਨ ਅੰਦੋਲਨ ਵੇਲੇ ਲੋਕ ਵਿਰੋਧੀ ਹੋ ਗਈ? ਤੁਸੀਂ ਪਹਿਲਾਂ ਲੈ ਲਏ, ਫਿਰ ਵਾਪਸ ਲੈ ਲਏ। ਹੁਣ ਜਿਹੜੇ ਲੋਕ ਇਹਨੂੰ ਡਿਫੈਂਡ ਕਰਦੇ ਆ ਵੀ ਅਵਾਰਡ ਲੈਣੇ ਨੂੰ, ਉਹ ਇਸ ਤਰ੍ਹਾਂ ਕਰਦੇ ਆ ਕਿ ਸੱਤਾ ਖਰੀਦਦੀ ਆ ਲੋਕਾਂ ਨੂੰ, ਉਹ ਸਾਡੇ ਕਵੀਆਂ ਨੂੰ ਖਰੀਦਦੀ ਆ, ਇਹ ਇੱਕ ਪੱਖਾ ਖਰੀਦਣਾ। ਤੇ ਸਾਡੇ ਕਵੀ ਜਿਹੜੇ ਅਵਾਰਡ ਲੈਣ ਜਾਂਦੇ ਆ, ਉਹ ਕੀ ਕਰਦੇ ਆ? ਉਹ ਸੱਤਾ ਦਾ ਜਿਹੜਾ ਅਸਲ ਕਰੈਕਟਰ ਆ ਉਹ 'ਤੇ ਪਰਦਾ ਪਾਉਂਦੇ। ਦੇਖੋ, ਇਹ ਸੱਤਾ ਕਿੰਨੀ ਵਧੀਆ, ਇਹ ਹਰ ਤਰ੍ਹਾਂ ਦੇ ਵਿਚਾਰਾਂ ਨੂੰ ਪ੍ਰਮੋਟ ਕਰਦੀ ਆ, ਵੀ ਚਾਹੇ ਲੋਕਾਂ ਦੇ ਪੱਖ 'ਚ ਹੋਣ ਵਿਰੋਧ, ਚਾਹੇ ਲੋਕਾਂ ਦੇ ਵਿਰੋਧ ਹੋਣ, ਉਹ ਸੱਤਾ ਦਾ ਅਸਲ ਕਿਰਦਾਰ 'ਤੇ ਪਰਦਾ ਪਾਉਂਦੇ ਆ ਇਹ। ਫਿਰ ਕੁਝ ਖਾਸ ਮੌਕਿਆਂ 'ਤੇ ਉਹਨਾਂ ਨੇ ਵਾਪਸ ਕੀਤੇ, ਸਵਾਗਤਯੋਗ ਗੱਲ ਹੈ, ਉਹਨਾਂ ਨੇ ਰੋਸ ਪ੍ਰਗਟਾਇਆ, ਸਵਾਗਤਯੋਗ ਗੱਲ ਹੈ। ਪਰ ਫਿਰ ਲੈਣ ਤੁਰ ਪੈਂਦੇ ਆ, ਜਦੋਂ ਹੀ ਮਾਹੌਲ ਬਦਲਦਾ ਫਿਰ ਅਵਾਰਡ ਲੈ ਲੈਂਦੇ ਆ ਉਹ, ਫਿਰ ਸਰਕਾਰੀ ਪਦਵੀਆਂ 'ਤੇ ਸੁਸ਼ੋਭਿਤ ਹੋ ਜਾਂਦੇ ਆ। ਜਾਣੀ ਮਤਲਬ ਇਹਨੂੰ ਆਪਾਂ ਇੱਕ ਨੂੰ ਇਹਨੂੰ ਫਿਰ ਦੋ ਚ ਵੰਡ ਕੇ ਦੇਖੀਏ ਵੀ ਸਰਕਾਰੀ ਪਦਵੀਆਂ 'ਤੇ ਸੁਸ਼ੋਭਿਤ ਹੋਣਾ, ਅਵਾਰਡ ਲੈਣ ਨਾਲ ਐ ਨਹੀਂ ਕਹਿੰਦੇ ਪਾਤਰ ਦੀ ਪੂਰੀ ਦੀ ਪੂਰੀ ਕਵਿਤਾ ਹੀ ਖਰਾਬ ਹੋ ਜਾਂਦੀ ਆ, ਇਹ ਨਹੀਂ ਆਪਾਂ ਗੱਲ ਕਹਿੰਦੇ। ਪਰ ਜੋ ਗਲਤ ਹੈ ਉਹਨੂੰ ਤਾਂ ਗਲਤ ਕਹੀਏ ਨਾ, ਵੀ ਉਹ ਅਵਾਰਡ ਲੈਣਾ ਗਲਤ ਹੈ। ਕੋਈ ਵੀ ਲੋਕਾਂ ਦੀ ਧਿਰ ਦਾ ਬੰਦਾ, ਉਹਨੂੰ ਸਰਕਾਰ ਫਾਂਸੀ ਦੇ ਦੇਵੇ, ਉਹਨੂੰ ਜੇਲ੍ਹ 'ਚ ਸਿੱਟਦੀ ਆ, ਉਹਨੂੰ ਗੋਲੀ ਮਾਰਦੀ ਆ, ਇਹ ਤਾਂ ਸੱਤਾ ਕਰਦੀ ਹੁੰਦੀ ਆ। ਪਰ ਇਹ ਨਹੀਂ ਕਰਦੀ ਅਵਾਰਡ ਦੇਵੇ ਉਹਨਾਂ ਨੂੰ, ਉਹਨਾਂ ਨੂੰ ਮਾਣ ਸਨਮਾਨ ਦੇਵੇ। ਮਾਣ ਸਨਮਾਨ ਵਿੱਚ ਇੱਕ ਸੋਚ ਹੁੰਦੀ ਆ ਉਹਦੇ ਲਈ, ਤੇ ਜਿਹੜਾ ਵੀ ਇਸ ਤਰ੍ਹਾਂ ਕੋਈ ਇਸ ਮਾਨ ਸਨਮਾਨ ਲੈਂਦਾ, ਉਹ ਇੱਕ ਹੱਦ ਤੱਕ ਉਹਨਾਂ ਕੰਪਰੋਮਾਈਜ਼ ਕਰਦਾ ਹੀ ਹੈ ਸਟੇਟ ਦੇ ਨਾਲ, ਤੇ ਸੌਰੀ, ਤੇ ਵਾਪਸੀ ਲੈਣ ਨਾਲ ਵੀ ਉਹ ਚੀਜ਼ ਖਤਮ ਨਹੀਂ ਹੋ ਜਾਂਦੀ। ਹਾਂਜੀ।
ਕੀ ਲੱਗਦਾ ਵੀ ਜਿਵੇਂ ਪਾਤਰ ਸਾਹਿਬ ਆ, ਉਹ ਅਵਾਰਡ ਲੈਂਦੇ ਵੀ ਆ, ਵਾਪਸ ਵੀ ਕਰਦੇ ਆ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਤਾਂ ਹੈ ਕਿ ਹਾਂ ਮੈਂ ਇੱਧਰ ਨੂੰ ਆਵਾਂ। ਕੀ ਲੱਗਦਾ ਇਹ ਲਹਿਰਾਂ ਦੀਆਂ ਵੀ ਕਮਜ਼ੋਰੀਆਂ ਨੇ, ਜਿਹੜੇ ਆਪਣੇ ਆਪ ਨੂੰ ਇਨਕਲਾਬੀ ਕਹਿੰਦੇ ਨੇ, ਉਸ ਪੱਧਰ ਤੇ ਉਹ ਨਾ ਤਾਂ ਉਹਨਾਂ ਕਵੀਆਂ ਨੂੰ ਪ੍ਰਮੋਟ ਕਰ ਸਕੇ, ਨਾ ਉਤਸ਼ਾਹਿਤ ਕਰ ਸਕੇ, ਨਾ ਹੀ ਉਸ ਤਰ੍ਹਾਂ ਦੀ ਲਹਿਰ ਉਠਾ ਸਕੇ ਕਿ ਹਾਂ ਵੀ ਉਹ ਇਹਨਾਂ ਤੇ ਪ੍ਰਭਾਵ ਪਾ ਸਕਣ, ਰਿਫਲੈਕਟ ਕਰ ਸਕਣ?
ਨਹੀਂ, ਇਹਦੇ ਵਿੱਚ ਦੇਖੋ ਲਹਿਰ ਦਾ ਹੋਣਾ, ਜਿਵੇਂ ਜਦੋਂ ਜਦੋਂ ਲਹਿਰਾਂ ਉੱਠਦੀਆਂ, ਪਾਤਰ ਸਾਹਿਬ ਉਹਦੀ ਕਵਿਤਾ ਲਿਖ ਵੀ ਦਿੰਦੇ ਨੇ, ਕੋਈ ਅਵਾਰਡ ਵੀ ਵਾਪਸ ਕਰਦੇ। ਮੂਲ ਗੱਲ ਪਾਤਰ ਸਾਹਿਬ ਦਾ ਆਪਣਾ ਦ੍ਰਿਸ਼ਟੀਕੋਣ ਆ, ਉਹਨਾਂ ਦੀ ਆਪਣੀ ਵਿਚਾਰਧਾਰਾ ਆ। ਉਹ ਜਿਹੜੀ ਦੁਨੀਆ ਭਰ ਦੇ ਦੱਬੇ ਕੁਚਲੇ ਲੋਕ ਜਾਂ ਕਹਿ ਲਓ ਮਜ਼ਦੂਰ ਨੇ, ਉਹਨਾਂ ਦੀ ਮੁਕਤੀ ਦੀ ਵਿਚਾਰਧਾਰਾ ਤੋਂ ਜਾਂ ਤਾਂ ਅਣਜਾਣ ਨੇ ਜਾਂ ਉਹਨੂੰ ਗਲਤ ਸਮਝਦੇ ਆ। ਮਤਲਬ ਉਹ ਉਹਨਾਂ ਦੀ ਕਵਿਤਾ ਦੇ ਵਿੱਚ ਜਿਵੇਂ ਚਿਤਰਨ ਹੈਗਾ ਚੀਜ਼ਾਂ ਦਾ, ਉਹ ਉਸ ਵਿਚਾਰਧਾਰਾ ਤੋਂ ਦੂਰ ਆ, ਉਹ ਕਾਫੀ ਕਾਫੀ ਦੂਰ ਨੇ। ਜਿਵੇਂ ਹੁਣ ਦੇਖੋ, ਲੁਧਿਆਣੇ ਸ਼ਹਿਰ 'ਚ ਰਹਿੰਦੇ ਸੀਗੇ। ਲੁਧਿਆਣਾ ਸ਼ਹਿਰ ਤਾਂ ਪੰਜਾਬ ਦਾ ਸਭ ਤੋਂ ਵੱਡਾ ਸਨਅਤੀ ਨਗਰ ਹੈ। ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਚੰਡੀਗੜ੍ਹ ਤੇ ਪੰਜਾਬ ਦੇ ਪਿੰਡਾਂ 'ਚ ਵੱਡੀ ਗਿਣਤੀ ਬੇਜ਼ਮੀਨੇ ਮਜ਼ਦੂਰਾਂ ਦੀ ਆ। ਉਹਨਾਂ ਦੀ ਕਵਿਤਾ 'ਚ ਕਿਤੇ ਮਜ਼ਦੂਰ ਨਹੀਂ ਆਉਂਦਾ, ਕਿਤੇ ਵੀ ਮਜ਼ਦੂਰ ਨਹੀਂ ਹੈਗਾ, ਕਿਸੇ ਵੀ ਕਵਿਤਾ 'ਚ ਮਜ਼ਦੂਰ ਦੀ ਚਰਚਾ ਨਹੀਂ ਆਉਂਦੀ। ਉਹਨਾਂ ਦੀ ਕਵਿਤਾ ਵੱਧ ਤੋਂ ਵੱਧ ਛੋਟੇ ਮਾਲਕਾਂ ਤੱਕ ਜਾਂਦੀ ਹੈ। ਵੱਧ ਤੋਂ ਵੱਧ ਜਦੋਂ ਉਹ ਕਿਤੇ ਆਉਂਦੇ ਆ ਨਾ ਇਸ ਪਾਸੇ ਨੂੰ, ਤਾਂ ਛੋਟੇ ਮਾਲਕਾਂ ਤੱਕ ਹੀ ਜਾਂਦੀ ਹੈ ਕਵਿਤਾ। ਮਜ਼ਦੂਰਾਂ ਦੀ ਕਿਤੇ ਵੀ ਚਰਚਾ ਉਹ ਉਹਨਾਂ ਦੀ ਕਵਿਤਾ 'ਚ ਨਹੀਂ ਆਉਂਦੀ। ਜਿਨ੍ਹਾਂ ਨੇ ਇਸ ਦੁਨੀਆ ਨੂੰ ਉਲਟਾਉਣਾ, ਦੁਨੀਆ ਨੂੰ ਬਿਹਤਰ ਬਣਾਉਣਾ ਹੈ ਨਾ, ਉਹਨਾਂ ਨਾਲ ਜੁੜ ਹੀ ਨਹੀਂ ਸਕੇ ਉਹ।
ਜੀ, ਜਿਵੇਂ ਬਹੁਤ ਸਾਰਾ ਫੁੱਲਾਂ ਦਾ ਇੱਕ ਗੁਲਦਸਤਾ ਹੁੰਦਾ ਕਿ ਪਾਤਰ ਸਾਹਿਬ ਵੀ ਇਹ ਵੰਨ ਸੁਵੰਨਤਾ ਦਾ ਇੱਕ ਹਿੱਸਾ ਰਹੇ ਹੋਣਗੇ। ਬਹੁਤ ਸਾਰੇ ਕਵੀ, ਉਹਨਾਂ ਦਾ ਆਪਣਾ ਆਪਣਾ ਸਟਾਈਲ ਸੀ, ਪਾਤਰ ਹੋਣਾਂ ਦਾ ਆਪਣਾ ਸਟਾਈਲ ਸੀ। ਇਹ ਕੀ ਇਹਦਾ ਸਵਾਗਤ ਕਰਨਾ ਬਣਦਾ ਨਹੀਂਗਾ ਵੀ ਹਾਂ, ਉਹਨਾਂ ਨੇ ਆਪਣੇ ਸਟਾਈਲ 'ਚ ਜੋ ਲਿਖਿਆ, ਜਿੰਨਾ ਕੁ ਲਿਖਿਆ, ਉਹ ਠੀਕ ਆ?
ਸਟਾਈਲ ਦੀ ਤਾਂ ਦੇਖੋ, ਸਟਾਈਲ ਤੇ ਤਾਂ ਕੋਈ ਹਾਂ ਨਹੀਂ, ਵਿਚਾਰਧਾਰਾ ਤਾਂ ਇਹ ਤਾਂ ਕੋਈ ਸਮਝੌਤਾ ਨਹੀਂ ਹੋ ਸਕਦਾ ਨਾ।
ਜਾਂ ਉਹਨਾਂ ਦੀ ਜੋ ਵਿਚਾਰਧਾਰਾ ਸੀ।
ਵਿਚਾਰਧਾਰਾ ਦੋ ਜਿਹੜੀਆਂ ਵਿਰੋਧੀ ਵਿਚਾਰਧਾਰਾ ਇੱਕ ਦੂਜੇ ਨੂੰ ਖਾਰਜ ਕਰਦੀਆਂ ਨੇ, ਉਹ 'ਚ ਕੋਈ ਵੀ ਕੰਪਰੋਮਾਈਜ਼ ਨਹੀਂ ਹੋ ਸਕਦਾ। ਪਾਤਰ ਹੁਣੀ ਜੋ ਲਿਖਿਆ, ਜਾਣੀ ਜਿਹੜੇ ਸ਼ਬਦ ਲਿਖੇ ਆ ਉਹਨੀ, ਉਹਦਾ ਕੋਈ, ਉਹਨਾਂ ਦਾ ਕੋਈ ਸੁਨੇਹਾ ਹੈ, ਉਹਨਾਂ ਦਾ ਕੋਈ ਅਰਥ ਹੈ। ਜਾਣੀ ਕਵਿਤਾ ਕੋਈ ਰੱਬੀ ਜਾਂ ਗੈਬੀ ਸ਼ੈ ਨਹੀਂ ਹੁੰਦੀ। ਕਵਿਤਾ ਤੁਹਾਨੂੰ ਕੋਈ ਸੰਦੇਸ਼ ਦਿੰਦੀ ਹੈ, ਕਵਿਤਾ ਤੁਹਾਨੂੰ ਕੁਝ ਕਹਿੰਦੀ ਹੈ। ਆਪਾਂ ਇਹ ਪਛਾਣਨਾ ਉਹ ਸਹੀ ਕਹਿੰਦੀ ਹੈ ਕਿ ਗਲਤ ਕਹਿੰਦੀ ਹੈ। ਪਾਤਰ ਦੀਆਂ ਕਵਿਤਾਵਾਂ ਸਹੀ ਵੀ ਕਹਿੰਦੀਆਂ ਨੇ। ਉਹ ਮੈਂ ਤੁਹਾਨੂੰ ਕੁਛ ਕਵਿਤਾਵਾਂ ਜਿਹੜੀਆਂ ਬਹੁਤ ਚੰਗੀਆਂ ਨੇ, ਆਪਾਂ ਨੂੰ ਛਾਪਣੀਆਂ ਚਾਹੀਦੀਆਂ ਨੇ ਉਹ ਨਾ, ਪਰ ਬਹੁਤ ਕੁਛ ਕਵਿਤਾਵਾਂ ਬਹੁਤ ਔਸਤ ਜਿਹੀਆਂ ਨੇ, ਹੈ ਨਾ। ਬਹੁਤ ਕਵਿਤਾਵਾਂ ਨੇ ਜਿਹੜੀਆਂ ਮਤਲਬ ਗਲਤ ਨੇ, ਜਿਵੇਂ ਜ਼ਖਮ ਨੂੰ ਜ਼ਖਮ ਕਹੋ, ਚਾਂਦਨੀ ਚੌਂਕ, ਔੜ, ਦਮ ਰੱਖ ਪਾਤਰ, ਇਹ ਚੰਗੀਆਂ ਕਵਿਤਾਵਾਂ ਨੇ। ਇਹ ਪਿਛਲੇ ਦਿਨ ਹੀ ਪੜ੍ਹੀਆਂ, ਇਹ ਵਧੀਆ ਕਵਿਤਾਵਾਂ ਨੇ, ਆਪਾਂ ਨੂੰ ਛਾਪਣੀਆਂ ਚਾਹੀਦੀਆਂ ਨੇ। ਪਰ ਦੂਜੇ ਪਾਸੇ ਜਿਹੜੀਆਂ ਮੈਂ ਪਿੱਛੇ ਜ਼ਿਕਰ ਕੀਤਾ ਜਿਹਨਾਂ ਕਵਿਤਾਵਾਂ ਦਾ, ਉਹ ਕਵਿਤਾਵਾਂ ਜਿਹੜੀਆਂ ਉਹ ਸਹੀ ਸੰਦੇਸ਼ ਨਹੀਂ ਦਿੰਦੀਆਂ, ਉਹ ਤੁਹਾਨੂੰ ਗਲਤ ਸੰਦੇਸ਼ ਦਿੰਦੀਆਂ ਨੇ। ਉਹ ਵਿਗਿਆਨਕ ਜਿਹੜੀ ਵਿਚਾਰਧਾਰਾ ਦੀ ਕਸੌਟੀ 'ਤੇ ਨਹੀਂ ਖਰੀਆਂ ਉਤਰਦੀਆਂ।
ਹੁਣ ਦੋ ਸ਼ਬਦਾਂ 'ਚ ਤੁਸੀਂ ਜੇ ਕਹਿਣਾ ਹੋਵੇ, ਪਾਤਰ ਸਾਹਿਬ ਲੋਕ ਪੱਖੀ ਆ ਜਾਂ ਲੋਕ ਵਿਰੋਧੀ ਆ, ਕਿੱਧਰ ਖੜੇ ਆ ਪਾਤਰ ਸਾਹਿਬ?
ਜਾਣੀ ਮਤਲਬ ਕੁੱਲ ਕਵਿਤਾ ਦੇਖੋ ਉਹਨਾਂ ਦੀ, ਦੇਖੋ ਜਿਹੜੀ ਹੈਗੀ ਆ ਉਹ ਸਹੀ ਮੈਸੇਜ ਵੀ ਦਿੰਦੀ ਆ, ਅਤੇ ਕਾਫੀ ਵੱਡੀ ਗਿਣਤੀ 'ਚ ਕਵਿਤਾਵਾਂ ਨੇ, ਕਾਫੀ ਕਵਿਤਾਵਾਂ ਨੇ ਜਿਹੜੀਆਂ ਗਲਤ ਸੰਦੇਸ਼ ਦਿੰਦੀਆਂ ਨੇ ਉਹਨਾਂ ਦੀਆਂ। ਪਰ ਉਹਨਾਂ ਦਾ ਜਾਣੀ ਕੁੱਲ 'ਚ ਦੇਖੀਏ, ਮਤਲਬ ਮੈਂ ਉਹ ਐਂਟੀ ਪੀਪਲ ਨਹੀਂ ਘੱਟੋ ਘੱਟ ਕਹੂੰਗਾ ਵੀ ਉਹ ਕੋਈ ਲੋਕ ਵਿਰੋਧੀ ਹੀ ਨੇ, ਲੋਕਾਂ ਦੇ ਦੁਸ਼ਮਣ ਨੇ, ਇਹ ਤਾਂ ਨਹੀਂ ਮੈਂ ਕਹਿ ਸਕਦਾ ਉਹਨਾਂ ਨੂੰ। ਪਰ ਉਹਨਾਂ ਦੀ ਕਵਿਤਾ ਦੇ ਵਿੱਚ ਅਜਿਹੇ ਚੀਜ਼ਾਂ ਹੈਗੀਆਂ ਨੇ, ਅਜਿਹਾ ਸੰਦੇਸ਼ ਹੈਗਾ ਜਿਹੜੀ ਲੋਕਾਂ ਦੀ ਚੇਤਨਾ ਨੂੰ ਪਿੱਛੇ ਲੈ ਕੇ ਜਾਣ ਵਾਲਾ, ਅਤੇ ਮਾਰਕਸਵਾਦੀਆਂ ਨੂੰ ਮਾਰਕਸਵਾਦੀ ਤਰੀਕੇ ਨਾਲ ਉਹਦਾ ਇੱਕ ਵਿਸ਼ਲੇਸ਼ਣ ਕਰਨਾ ਚਾਹੀਦਾ, ਉਹਦੇ ਚੰਗੇ ਪੱਖਾਂ ਨੂੰ ਵੀ ਉਘਾੜਨਾ ਚਾਹੀਦਾ ਅਤੇ ਉਹਦੇ ਬੁਰੇ ਪੱਖਾਂ ਨੂੰ ਵੀ ਉਘਾੜਨਾ ਚਾਹੀਦਾ। ਜਿਵੇਂ ਸਿਰਫ ਚੰਗਾ ਚੰਗਾ ਕਹਿ ਕੇ ਜਦੋਂ ਕਰਾਂਗੇ ਤਾਂ ਫਿਰ ਆਉਣ ਵਾਲੇ ਜਿਹੜੇ ਸਾਡੇ ਸਾਹਿਤਕਾਰ ਨੇ, ਜਿਹੜੇ ਮਜ਼ਦੂਰਾਂ ਦੇ ਸਾਹਿਤਕਾਰ ਬਣਨਗੇ, ਉਹਨਾਂ ਦੀ ਸਿੱਖਿਆ ਪ੍ਰਭਾਵਿਤ ਹੋਊਗੀ। ਉਹ ਫਿਰ ਪਾਤਰ ਨੂੰ ਹੀ ਆਪਣਾ ਆਦਰਸ਼ ਮੰਨਣਗੇ ਵੀ ਆਹੀ ਕਵਿਤਾ ਜਿਹੜੀ ਮਜ਼ਦੂਰਾਂ ਦੀ ਕਵਿਤਾ ਹੁੰਦੀ ਆ, ਅਤੇ ਅੱਗੇ ਜਾ ਕੇ ਇੱਕ ਸਮੱਸਿਆ ਪੈਦਾ ਹੋਊਗੀ, ਉਹ ਲੋਕਾਂ ਦੀ ਸਿੱਖਿਆ 'ਚ ਇੱਕ ਰੁਕਾਵਟ ਬਣਦੀ ਹੈ ਇਹ ਚੀਜ਼। ਹਾਂਜੀ।
ਅਖੀਰ ਦੇ ਵਿੱਚ ਮੇਰੇ ਇੱਕ ਸਵਾਲ ਹੋਰ ਆਇਆ ਸੀ ਜ਼ਿਹਨ ਦੇ ਵਿੱਚ, ਜਿਵੇਂ ਕਹਿ ਦਿੰਦੇ ਆ ਕਿ ਸਟੇਟ ਜਿਹੜੀ ਅਵਾਰਡ ਦਿੰਦੀ ਆ ਉਹ ਆਪਣੇ ਵੱਲ ਖਿੱਚਣ ਲਈ ਦਿੰਦੀ ਆ, ਤਾਂ ਇੱਥੇ ਇਹ ਵੀ ਗੱਲ ਆਉਂਦੀ ਹੈ, ਫਿਰ ਕਈ ਕਹਿ ਦਿੰਦੇ ਕਿ ਯਾਰ ਤੁਸੀਂ ਜਦੋਂ ਉਹਨਾਂ ਦਾ ਮਾਨ ਸਨਮਾਨ ਨਹੀਂ ਦੇਣਾ, ਉਹਨਾਂ ਨੂੰ ਉਸ ਤਰੀਕੇ ਨਾਲ ਮਿਲਣਾ ਗਿਲਣਾ ਨਹੀਂ, ਤਾਂ ਲਾਜ਼ਮੀ ਕੁਝ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਸਟੇਟ ਵੱਲ ਚਲੇ ਜਾਂਦੇ ਆ ਕਿ ਉਹ ਲੋਕ ਪੱਖੀ ਲਿਖਦੇ ਨਹੀਂ, ਨਿਰਾਸ਼ ਹੋ ਜਾਂਦੇ ਆ। ਬਹੁਤ ਸਾਰੇ ਗਾਇਕ ਇਹੋ ਜਿਹੇ ਆ ਜਿਹੜੇ ਪਹਿਲਾਂ ਲੋਕ ਪੱਖੀ ਗਾਉਂਦੇ ਰਹੇ ਆ, ਫਿਰ ਉਹ ਜਿਵੇਂ ਧਾਰਮਿਕ ਗਾਉਣ ਲੱਗ ਗਏ, ਧਾਰਮਿਕ ਤੋਂ ਬਾਅਦ ਲੱਚਰਤਾ ਵੱਲ ਵੀ ਹੋ ਗਏ, ਇੱਕ ਪਾਸੇ ਬਿਲਕੁਲ ਹੀ ਦੂਜੇ ਪਾਸੇ ਖੜ੍ਹ ਗਏ। ਕੀ ਲੱਗਦਾ ਕਿ ਮਾਨ ਸਨਮਾਨ ਦੇ ਕੇ ਉਹਨਾਂ ਨੂੰ ਹੋਰ ਨੇੜੇ ਲਿਆ ਕੇ ਇੱਧਰ ਨੂੰ ਲਾਇਆ ਜਾ ਸਕਦਾ?
ਦੇਖੋ, ਲੇਖਕ ਦਾ ਜਿਹੜਾ ਸਭ ਤੋਂ ਵੱਡਾ ਮਾਨ ਸਨਮਾਨ ਤਾਂ ਇਹੀ ਹੁੰਦਾ ਕਿ ਉਹਦੇ ਜਿਹੜਾ ਜੋ ਲਿਖਦਾ ਉਹ ਲੋਕਾਂ 'ਚ ਮਕਬੂਲ ਹੁੰਦਾ ਹੈ, ਲੋਕਾਂ ਦੀ ਜ਼ੁਬਾਨ 'ਤੇ ਚੜ੍ਹਦਾ, ਉਹ ਲੋਕਾਂ ਦੇ ਸੰਘਰਸ਼ ਵਿੱਚ ਸਹਾਈ ਹੁੰਦਾ। ਜਿਹੜਾ ਵੀ ਕੋਈ ਮਹਾਨ ਲੇਖਕ ਹੁੰਦਾ ਉਹ ਆਪਣੇ ਲਈ ਕਿਸੇ ਅਵਾਰਡ ਲਈ ਜਾਣੀ ਸਵੇ ਲਈ ਨਹੀਂ ਉਹ ਸੋਚਦਾ, ਉਹ ਲੁਕਾਈ ਦਾ ਹੀ ਅੰਗ ਹੁੰਦਾ।
ਉਹ ਲੋਕਾਂ ਲਈ ਸੋਚਦਾ, ਲੋਕਾਂ ਦਾ ਹੀ ਅੰਗ ਹੁੰਦਾ। ਜਿਵੇਂ ਮੈਕਸਿਮ ਗੋਰਕੀ ਦੀ ਗੱਲ ਕਰੀਏ ਜਾਂ ਹੋਰ ਦੁਨੀਆ ਦੇ ਬਹੁਤ ਸਾਰੇ ਮਹਾਨ ਸਾਹਿਤਕਾਰ ਹੋਏ ਆ, ਉਹ ਇਸ ਗੱਲੋਂ ਬੇਫਿਕਰ ਹੁੰਦੇ ਆ ਕਿ ਸਾਨੂੰ ਕੋਈ ਅਵਾਰਡ ਮਿਲਦਾ ਕਿ ਨਹੀਂ ਮਿਲਦਾ। ਉਹਨਾਂ ਦਾ ਸਭ ਤੋਂ ਵੱਡਾ ਅਵਾਰਡ ਹੁੰਦਾ ਲੋਕ ਹੁੰਦੇ ਆ। ਲੋਕੀ ਜਿਹਨਾਂ ਨੂੰ ਪਿਆਰ ਦਿੰਦੇ ਆ, ਉਹਨਾਂ ਨੂੰ ਇੱਜ਼ਤ ਦਿੰਦੇ ਆ, ਇਹ ਸਭ ਤੋਂ ਵੱਡਾ ਅਵਾਰਡ ਹੁੰਦਾ। ਤੇ ਲੋਕੀ ਜਿਹੜੇ ਉਹਨਾਂ ਦੇ ਭਾਵੇਂ ਆਗੂ ਹੋਣ ਲੋਕਾਂ ਦੇ, ਚਾਹੇ ਉਹਨਾਂ ਦੇ ਸਾਹਿਤਕਾਰ ਹੋਣ, ਚਾਹੇ ਕਲਾਕਾਰ ਹੋਣ, ਪਲਕਾਂ ਤੇ ਬਿਠਾਉਂਦੇ ਆ, ਹਮੇਸ਼ਾ ਪਲਕਾਂ ਤੇ ਬਿਠਾਉਂਦੇ ਆ ਲੋਕ, ਹਮੇਸ਼ਾ ਹੀ ਬਹੁਤ ਪਿਆਰ ਦਿੰਦੇ ਆ। ਉਹਨਾਂ ਲਈ ਲੋਕਾਂ ਦਾ ਪਿਆਰ ਹੀ ਸਭ ਤੋਂ ਵੱਧ ਕੀਮਤੀ ਹੁੰਦਾ। ਤੇ ਜਿਨ੍ਹਾਂ ਦੀ ਜਾਣੀ ਮਤਲਬ ਇਸ ਤਰ੍ਹਾਂ ਥੋੜ੍ਹੇ ਮਤਲਬ ਉਹ ਭਟਕੇ ਹੁੰਦੇ ਆ ਲੋਕ, ਉਹਨਾਂ ਨੂੰ ਉਹ ਸੱਤਾ ਤੋਂ ਮਾਨ ਸਨਮਾਨ ਦੀ ਭੁੱਖ ਉਹਨਾਂ 'ਚ ਹੁੰਦੀ ਆ ਤੇ ਉੱਧਰ ਨੂੰ ਭੱਜਦੇ ਵੀ ਨੇ ਉਹ ਲੋਕ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਗੱਲਬਾਤ ਕੀਤੀ ਆਪਾਂ, ਸੰਵਾਦ ਹੋਣਾ ਬਹੁਤ ਜ਼ਰੂਰੀ ਆ। ਪਾਤਰ ਸਾਹਿਬ ਹੋਣਾਂ ਦੇ ਤੁਰ ਜਾਣ ਤੋਂ ਬਾਅਦ ਵੀ ਉਹਨਾਂ ਦੀਆਂ ਕਵਿਤਾਵਾਂ ਦਾ ਜਿਹੜਾ ਜ਼ਿਕਰ ਹੋ ਰਿਹਾ, ਉਹਨਾਂ ਦੀ ਕਵਿਤਾਵਾਂ ਦੀ ਚੀਰ ਫਾੜ ਹੋ ਰਹੀ ਆ, ਆਲੋਚਨਾ ਹੋ ਰਹੀ ਆ, ਤਾਂ ਲਾਜ਼ਮੀ ਇਸ ਦਾ ਵੀ ਸਵਾਗਤ ਕਰਨਾ ਚਾਹੀਦਾ ਤਾਂ ਕਿ ਆਉਣ ਵਾਲੇ ਜਿਹੜੇ ਹੋਰ ਕਵੀ ਆ, ਹੋਰ ਲੇਖਕ ਆ, ਉਹ ਹੋਰ ਵੀ ਬਿਹਤਰ ਲਿਖ ਸਕਣ। ਤਾਂ ਕਿਵੇਂ ਲੱਗੀ ਗੱਲ ਜ਼ਰੂਰ ਦੱਸਣਾ, ਜੁੜੇ ਰਹੋ ਦੁਨੀਆ ਦੇ ਨਾਲ।